ਆ ਕੰਮ ਵਾਲੀ ਦਾ ਨਾ ਜਮਾ ਹੀ ਸਰਿਆ ਪਿਆ, ਕਿਹੜਾ ਵੇਲਾ ਹੋ ਗਿਆ, ਹਜੇ ਤੱਕ ਨਹੀਂ ਆਈ। ਪੈਸਿਆਂ ਨੂੰ ਮੂੰਹ ਅੱਡ ਲੈਂਦੀ ਐ ਚੜੇ ਮਹੀਨੇ। ਲੈ ਆਂਟੀ ਐਡਵਾਂਸ ਦੇ ਦੇ, ਮੈਨੂੰ ਘਰ ਕੰਮ ਐ। ਆ ਦੇਖ ਲੈ, ਕਮਾਲ ਹੋਈ ਪਈ ਆ। ਹੈ ਦੱਸ, ਜਵਾਕਾਂ ਨੇ ਕੰਮ ਤੇ ਜਾਣਾ ਆ, ਕੀ ਗੱਲਾਂ ਕਰਦੀ ਆ। ਦੁਖੀ ਕਰ ਛੱਡਿਆ ਇਹਨੇ। ਪੈਸਿਆਂ ਨੂੰ ਮੂੰਹ ਅੱਡ ਲੈਂਦੀ ਆ, ਭਲਾ ਪੈਸੇ ਦਰਖਤਾਂ ਨਾਲ ਲੱਗਦੇ ਆ? ਨਾ ਤਾਂ ਹਜੇ ਟੋਨੀ ਉੱਠਿਆ, ਅਨਮੋਲ ਵੀ ਹਜੇ ਨਹਾ ਕੇ ਪਤਾ ਨਹੀਂ ਕਿੱਧਰ ਚਲੇ ਗਿਆ। ਦੇਖਾਂ ਤਾਂ ਸਹੀ, ਨਹੀਂ ਤਾਂ ਦੁਬਾਰਾ ਫੋਨ ਕਰਦੀ ਆ ਫੇਰ ਨਾ ਫੋਨ ਚੱਕਦੀ ਐ। ਮੈਨੂੰ ਤਾਂ ਹਨਾ ਗੁੱਸਾ ਆਈ ਜਾਂਦਾ। ਕਮਾਲ ਹੋਈ ਪਈ। ਬੇ ਦੱਸ, ਤੂੰ ਰੋਟੀ ਤਾਂ ਬਣਾ ਦੇ ਆ ਕੇ।
ਉਹ ਕੀ ਹੋ ਗਿਆ ਮਾਤਾ, ਕਿਉਂ ਬੁੜਬੁੜ ਕਰੀ ਜਾਨੀ ਐ?
ਬੇ ਪੁੱਤ, ਬੜ ਬੜ ਮੈਂ ਕੀ ਕਰਨਾ, ਆ ਕੰਮ ਵਾਲੀ ਕੁੜੀ ਜਿਹੀ ਹਜੇ ਤੱਕ ਨਹੀਂ ਆਈ।
ਕੁੜੀ? ਮਾਤਾ, ਆਪਣੇ ਕੰਮ ਤੇ ਤਾਂ ਆਂਟੀ ਆਉਂਦੀ ਹੁੰਦੀ ਆ ਤੇ ਤੂੰ ਕੁੜੀ ਕਹੀ ਜਾਨੀ ਐ।
ਬੇ ਕਾਨੂੰ, ਆਂਟੀ ਤਾਂ ਜਵਾਬ ਦੇ ਗਈ, ਉਹਨੇ ਆਪਣੀ ਭਤੀਜੀ ਖਰੇ ਭਾਣਜੀ ਭੇਜਤੀ, ਹੁਣ ਤਾਂ ਉਹ ਆਉਂਦੀ ਐ।
ਜਵਾਬ ਕਾਹਤੋਂ ਦੇਗੀ ਨਾਲੇ ਆਂਟੀ ਫਿਰ?
ਕਹਿੰਦੀ ਭਾਈ ਮੇਰੇ ਤੋਂ ਰੋਟੀ ਨਹੀਂ ਬਣਦੀ, ਮੈਂ ਤਾਂ ਭਾਈ ਸਿਆਣੀ ਹੋ ਗਈ।
ਉਹ ਇਹਨਾਂ ਦਾ ਵੀ ਸਰੇ ਹੀ ਪਿਆ ਬੇਬੇ।
ਹੋਰ
ਜਦੋਂ ਪੈਸੇ ਲੈਣੇ ਹੁੰਦੇ ਆ ਉਹ ਤਾਂ ਲੱਗ ਜਾਂਦੇ ਸਾਨੂੰ ਪੈਸੇ ਦੇ ਦਿਓ, ਤੇ ਕੰਮ ਕਰਨ ਦਾ ਇਹਨਾਂ ਨੂੰ ਚੱਜ ਨਹੀਂ।
ਉਹੀ ਤਾਂ ਪੁੱਤ ਮੈਂ ਸੋਚਦੀ ਆ, ਆ ਖੱਲਾਂ ਖੂੰਜਿਆਂ 'ਚ ਕੁੜੀ ਜਿਹੀ ਕੂੜਾ ਵੀ ਚੰਗੀ ਤਰ੍ਹਾਂ ਕੱਢਦੀ ਨਹੀਂ ਹੈਗੀ।
ਚੱਲ ਮਾਤਾ, ਤੂੰ ਕਹਿ ਕੇ ਕਰਾ ਲਿਆ ਕਰੀ, ਹੋਰ ਤਾਂ ਕੀ ਐ। ਤੇ ਰੋਟੀ ਸੱਚ ਹੁਣ ਉਹ ਆ ਕੇ ਬਣਾਊਗੀ?
ਹੋਰ ਪੁੱਤ, ਮੇਰੇ ਤੋਂ ਕਿਹੜਾ ਖੜ ਕੇ ਰੋਟੀ ਬਣਦੀ ਆ, ਹੁਣ ਉਹੀ ਬਣਾਉਂਗੀ।
ਮਾਤਾ, ਤੈਨੂੰ ਪਤਾ ਸਾਢੇ ਅੱਠ ਵਜੇ ਨਿਕਲਣਾ ਹੁੰਦਾ, ਕੀ ਪਤਾ ਉਹ ਕਿਹੜੇ ਵੇਲੇ ਆਊਗੀ ਤੇ ਕਿਹੜੇ ਵੇਲੇ ਨਾ, ਹੁਣ ਅਸੀਂ ਭੁੱਖੇ ਜਾਵਾਂਗੇ।
ਨਾ ਪੁੱਤ, ਮੈਂ ਉਹਨਾਂ ਨੂੰ ਫੋਨ ਕਰਦੀ ਆ ਦੁਬਾਰਾ। ਬੇ ਉਹਦੀ ਤਾਈ ਦਾ ਨੰਬਰ ਹੈਗਾ ਮੇਰੇ ਕੋਲ, ਬੇ ਭਾਈ ਭੇਜ ਇਹਨੂੰ ਕੁੜੀ ਨੂੰ।
ਚੱਲ ਐਂ ਕਰ ਮਾਤਾ, ਤੇ ਉਹਨੂੰ ਫੋਨ ਕਰਦੀ ਤੇ ਤੂੰ ਨਾ ਚਾਹ ਬਣਾ ਕੇ ਰੱਖਦੀ ਤੇ ਥਰਮੋਸ ਚ ਪਾ ਦੀ, ਮੈਂ ਜਾਂਦਾ ਹੋਇਆ ਲੈ ਕੇ ਜਾਊਂ। ਤੈਨੂੰ ਪਤਾ ਠੰਡ ਵਾਲੀ ਆ, ਪੀਤੀ ਜਾਂਦੀ ਐ।
ਉਹ ਤਾਂ ਪੁੱਤ ਮੈਂ ਚਾਹ ਬਣਾ ਦਿੰਨੀ ਆ, ਤੂੰ ਟੋਨੀ ਨੂੰ ਵੀ ਠਾ, ਉਹ ਉੱਠਿਆ ਨਹੀਂ, ਕਿੱਡਾ ਦਿਨ ਚੜਾ ਆ।
ਉਹ ਮਾਤਾ, ਉਹਦਾ ਤਾਂ ਕੀ ਗੱਲਾਂ ਕਰਦੇ, ਉਹਦਾ ਸਰਿਆ ਪਿਆ। ਉਹਨੂੰ ਕਿੰਨੇ ਵਾਰ ਬੋਲ ਮਾਰਤੇ ਵੀ ਭਾਈ ਸੱਤ ਵਜੇ ਪਏ ਆ, ਉੱਠ ਖੜ, ਕੰਮ ਤੇ ਵੀ ਜਾਣਾ। ਉਹ ਕਿਹੜਾ ਗੱਲ ਸੁਣਦਾ ਕਿਸੇ ਦੀ?
ਇੱਥੇ ਤਾਂ ਸਾਰਿਆਂ ਦਾ ਸਰਿਆ ਪਿਆ ਆ, ਕੁੜੀ ਜਿਹੀ ਇਹਨੇ ਵੱਧ ਦੁਖੀ ਕਰਤਾ। ਚੜੇ ਮਹੀਨੇ ਪੈਸੇ ਅਸੀਂ ਦੇਣੇ ਹੁੰਦੇ ਆ, ਪਹਿਲੇ ਮੰਗਣ ਆਪਾਂ ਦੀ, ਆਂਟੀ ਜੀ ਐਡਵਾਂਸ ਦੇ ਦਿਓ, ਮੈਨੂੰ ਲੋੜ ਆ ਪੈਸਿਆਂ ਦੀ। ਆ ਦੇਖ ਲਾ ਕੰਮ ਨੂੰ।
ਉਹ ਚੱਲ ਕੋਈ ਨਾ ਮਾਂ, ਚੱਲ ਛੱਡ, ਤੂੰ ਨਾ ਐਵੇਂ ਬਹੁਤੀ ਫਿਕਰ ਕਰ। ਤੇ ਮੈਂ ਐਂ ਕਰਦਾ, ਨਾਲੇ ਤਾਂ ਕੱਪੜੇ ਬਦਲ ਲੈਣਾ, ਤੈਨੂੰ ਪਤਾ ਲੋਅਰ ਪਾਈ ਬੈਠਾ, ਮੈਂ ਤਾਂ ਨਹਾ ਕੇ ਨਿਕਲਿਆ ਸੀਗਾ।
ਚੱਲ ਟੋਨੀ ਨੂੰ ਵੀ ਠਾ ਪੁੱਤ।
ਉਹਨੂੰ ਉਠਾਉਣਾ। ਮਾਤਾ, ਤੂੰ ਐਂ ਕਰ, ਮੇਰੇ ਨਾਲ ਹੀ ਆ ਜਾ, ਮੇਰੇ ਕਹੇ ਤੇ ਤਾਂ ਉਹਨੇ ਉੱਠਣਾ ਨਹੀਂ, ਤੇ ਤੂੰ ਹੀ ਉਠਾ ਦੇ ਉਹਨੂੰ।
ਚੱਲ।
ਆ ਜਾ।
ਮੈਂ ਕਹਿੰਦੀ ਸੀ ਮੈਂ ਚਾਹ ਬਣਾ ਲੈਂਦੀ।
ਨਾਲੇ ਮਾੜੀਆਂ ਮੋਟੀਆਂ ਗਾਲਾਂ ਦੇ ਉਹਨੂੰ।
ਲੈ ਦੱਸ, ਹਜੇ ਤੱਕ ਨਹੀਂ ਕੁੜੀ ਆਈ, ਫੇਰ ਦੁਬਾਰਾ ਫੋਨ ਕਰਦੀ ਆ। ਕਮਾਲ ਹੀ ਹੋਈ ਪਈ ਆ।
ਆਂਟੀ ਜੀ, ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਪੁੱਤ, ਆ ਗਈ ਕੁੜੇ ਇੰਨਾ ਲੇਟ? ਤੈਨੂੰ ਪਤਾ ਤਾਂ ਹੈ ਵੀ ਜਵਾਕਾਂ ਨੇ ਕੰਮ ਤੇ ਜਾਣਾ ਹੁੰਦਾ। ਤੇਰੀ ਤਾਈ ਨੇ ਤੈਨੂੰ ਦੱਸਿਆ ਨਹੀਂ?
ਨਾ ਨਾ ਆਂਟੀ ਜੀ, ਉਹਨਾਂ ਨੇ ਤਾਂ ਦੱਸਿਆ ਸੀ, ਪਰ ਤੁਹਾਨੂੰ ਪਤਾ ਘਰੇ ਫਿਰ ਕੋਈ ਕੰਮ ਕਰਨ ਵਾਲਾ ਹੁੰਦਾ ਨਹੀਂ, ਤਾਈ ਵੀ ਬਿਮਾਰ ਆ, ਉਹਦੇ ਕਰਕੇ ਮੈਨੂੰ ਘਰੇ ਵੀ ਕੰਮ ਕਰਨਾ ਪੈ ਗਿਆ।
ਅੱਛਾ, ਚੱਲ ਕੋਈ ਨਹੀਂ ਪੁੱਤ, ਜਲਦੀ ਥੋੜਾ ਜਿਹਾ ਆ ਜਾਇਆ ਕਰ। ਪਤਾ ਕੀ ਗੱਲ ਹੈ, ਜਵਾਕਾਂ ਨੇ ਦੋਨਾਂ ਨੇ ਸੁਨੇਹਾ ਕੰਮ ਤੇ ਜਾਣਾ ਹੁੰਦਾ। ਠੀਕ ਹੈ?
ਅਹ ਕੋਈ ਨਹੀਂ ਆਂਟੀ, ਅੱਜ ਮੈਂ ਲੇਟ ਹੋ ਗਈ, ਕੱਲ ਤੋਂ ਮੈਂ ਟਾਈਮ ਤੇ ਪਹੁੰਚ ਜਾਇਆ ਕਰੂੰਗੀ।
ਠੀਕ ਹੈ ਪੁੱਤ, ਮੈਂ ਹੌਲੀ ਹੌਲੀ ਆਟਾ ਤਾਂ ਗੁੰਨ ਦਿੱਤਾ, ਰਸੋਈ 'ਚ ਗੁੰਨਿਆ ਪਿਆ ਆਟਾ, ਤੂੰ ਰੋਟੀ ਬਣਾ ਦੇ। ਤੇ ਇੱਕ ਉਹ ਬਾਥਰੂਮ 'ਚ ਕੱਪੜੇ ਪਏ ਆ ਪੁੱਤ ਧੋਣ ਵਾਲੇ, ਉਹ ਵੀ ਧੋ ਲਈ। ਤੇ ਸਬਜ਼ੀ ਤਾਂ ਸੁੱਖ ਨਾਲ ਕੱਲ ਦੀ ਪਈ ਆ, ਤੂੰ ਆਥਣੇ ਸਬਜ਼ੀ ਬਣਾ ਦੇ।
ਅਹ ਠੀਕ ਹੈ ਆਂਟੀ, ਮੈਨੂੰ ਨਾ ਤੁਸੀਂ ਅੱਜ ਚੰਗੀ ਤਰ੍ਹਾਂ ਕੰਮ ਸਮਝਾ ਦਿਓ ਤੇ ਮੈਨੂੰ ਐਂ ਦੱਸ ਦਿਓ ਵੀ ਮੈਂ ਕਿੰਨੇ ਟਾਈਮ ਕਿੰਨੀ ਵਾਰ ਆਉਣਾ ਹੁੰਦਾ, ਸਵੇਰੇ ਤੇ ਸ਼ਾਮ ਦੋ ਟਾਈਮ ਆਉਣਾ ਹੁੰਦਾ, ਰੋਟੀ ਦੋ ਟਾਈਮ ਦੀ ਬਣਾਉਣੀ ਹੁੰਦੀ ਹੈ?
ਹਾਂ ਪੁੱਤ, ਆ ਦੁਪਹਿਰ ਨੂੰ ਤਾਂ ਮੈਂ ਨਾ ਰੋਟੀ ਖਾਂਦੀ ਨਹੀਂ, ਕੁਛ ਫਰੂਟ ਵਗੈਰਾ ਖਾ ਲੈਂਦੀ ਆ ਆ ਜਾਂ ਦੁੱਧ ਦੁੱਧ ਪੀ ਲੈਂਦੀ ਹੁੰਨੀ ਆ ਕਿਤੇ। ਤੂੰ ਦੋ ਟਾਈਮ ਪੁੱਤ ਰੋਟੀ ਬਣਾਉਣ ਆ ਜਾਇਆ ਕਰ।
ਹਾਂਜੀ, ਕੋਈ ਗੱਲ ਨਹੀਂ ਆਂਟੀ, ਤੁਸੀਂ ਫਿਕਰ ਨਾ ਕਰੋ।
ਸਬਜ਼ੀ ਭਾਜੀ ਬਣਾ ਲੈਂਦੀ ਆ ਪੁੱਤ ਕਿ ਨਹੀਂ?
ਹਾਂਜੀ ਹਾਂਜੀ, ਬਣਾ ਲੈਂਦੀ ਹਾਂ।
ਅੱਛਾ ਚੱਲ ਫੇਰ ਤਾਂ ਮੈਨੂੰ ਸੌਖ ਹੋ ਗਈ, ਧੀਏ ਸਬਜ਼ੀ ਵੀ ਬਣਾ ਦਿਆ ਕਰ।
ਠੀਕ ਹੈ ਆਂਟੀ।
ਚੱਲ ਧੋ ਲੈ ਕੱਪੜੇ।
ਠੀਕ ਹੈ।
ਆ ਸੱਚ, ਪਹਿਲਾਂ ਰੋਟੀ ਬਣਾ, ਕੱਪੜੇ ਫੇਰ ਧੋਵੀਂ।
ਹਾਂਜੀ, ਮੈਂ ਰੋਟੀ ਬਣਾ ਕੇ ਨਾ, ਬਸ ਤੁਸੀਂ ਵੇਟ ਕਰੋ, ਮੈਂ ਥੋੜੇ ਟਾਈਮ 'ਚ ਰੋਟੀ ਰੂਟੀ ਬਣਾ ਕੇ ਆਉਂਦੀ ਹਾਂ, ਫਿਰ ਮੈਂ ਕੱਪੜੇ ਧੋ ਦਿੰਦੀ ਹਾਂ।
ਅੱਛਾ ਅੱਛਾ, ਚੱਲ ਚੰਗਾ।
ਹਾਂ ਠੀਕ ਹੈ।
ਲੈ, ਊਂ ਤਾਂ ਸਾਫ਼ ਸੁਥਰੀ ਲੱਗਦੀ ਆ ਕੁੜੀ, ਬੋਲਬਾਣੀ ਵੀ ਬਹੁਤ ਵਧੀਆ ਆ। ਚੱਲ ਭਾਈ, ਜਿੱਦਾਂ ਆਪਣਾ ਮੂੰਹ ਸਿਰ ਸਵਾਰਿਆ ਆ, ਕੰਮ ਦਾ ਵੀ ਉਹੀ ਸਵਾਰੇ। ਹੋਰ ਚੱਲ ਦੇਖਦੀ ਆਂ ਅੱਜ ਕਿੱਦਾਂ ਦਾ ਕੰਮ ਕਰਦੀ ਆ, ਕਿੱਦਾਂ ਦਾ ਨਹੀਂ। ਚੱਲ ਭਾਈ, ਦੇਖਣ ਪਰਖਣ ਨੂੰ ਤਾਂ ਵਧੀਆ ਲੱਗੀ।
ਹਾਏ ਓਏ, ਇੰਨੀ ਸੋਹਣੀ ਕੁੜੀ, ਅੱਜ ਤਾਂ ਤੜਕੇ ਤੜਕੇ ਨਾ ਹੁਸਨਾਂ ਦੇ ਗੁਲਾਬ ਦੇ ਦਰਸ਼ਨ ਹੋ ਗਏ।
ਹਾਏ ਰੱਬਾ, ਇਹ ਤਾਂ ਮੇਰੇ ਵੱਲ ਹੀ ਦੇਖੀ ਜਾਂਦਾ, ਇਹੋ ਜਿਹਾ ਮੈਂ ਕੀ ਕਰਤਾ? ਜੇ ਕਿਤੇ ਆਂਟੀ ਨੇ ਦੇਖ ਲਿਆ ਨਾ, ਮੇਰੀ ਤਾਂ ਰੇਲ ਬਣਾ ਦੂਗੀ। ਚੱਲ ਮਨਾ, ਮੈਂ ਉਹਦਾ ਕੰਮ ਕਰਦੀ ਆ।
ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਇੱਕ।
ਹਾਂਜੀ।
ਉਹ ਮੈਂ ਤਾਂ ਐਂ ਕਹਿੰਦਾ ਸੀ, ਝਾੜੂ ਨਾ ਥੋੜਾ ਧਿਆਨ ਨਾਲ ਲਾਇਓ ਤੁਸੀਂ।
ਅੱਛਾ ਜੀ, ਅਹ ਕਿਉਂ, ਕੀ ਹੋ ਗਿਆ?
ਉਹ ਕੱਲ ਨਾ ਮੇਰੇ ਕਮਰੇ 'ਚ ਮਿੱਟੀ ਵਾਲੀ ਰਹਿ ਗਈ ਸੀ, ਮੈਂ ਤਾਂ ਤਾਂ ਕਹਿਣਾ ਤੁਹਾਨੂੰ।
ਨਹੀਂ ਜੀ, ਕੋਈ ਗੱਲ ਨਹੀਂ, ਅੱਗੇ ਤੋਂ ਮੈਂ ਧਿਆਨ ਨਾਲ ਲਾ ਦਿਆ ਕਰੂੰਗੀ।
ਹਾਂ, ਤੇ ਇੱਕ ਗੱਲ ਹੋਰ, ਤੁਹਾਡਾ ਨਾਮ ਕੀ ਹੈ?
ਅਹ ਜੀ ਸਿਮਰ।
ਅੱਛਾ, ਨਾਮ ਤਾਂ ਬਹੁਤ ਸੋਹਣਾ। ਤੁਸੀਂ ਨਾ ਮੈਨੂੰ ਬਾਹਲਾ ਜੀ ਜੀ ਨਾ ਕਰਿਆ ਕਰੋ, ਤੁਸੀਂ ਮੇਰਾ ਨਾਮ ਲੈ ਕੇ ਬੁਲਾਇਆ ਕਰੋ।
ਨਾ ਨਾ ਜੀ, ਅਸੀਂ ਤੁਹਾਡਾ ਨਾਮ ਕਿਵੇਂ ਲੈ ਸਕਦੇ ਹਾਂ? ਅਸੀਂ ਤਾਂ ਇੰਨੇ ਛੋਟੇ ਹਾਂ ਤੁਹਾਡੇ ਤੋਂ, ਤੁਸੀਂ ਵੱਡੇ ਲੋਕ, ਕਿੱਥੇ ਅਸੀਂ ਤੇ ਕਿੱਥੇ ਤੁਸੀਂ।
ਲੈ ਯਾਰ, ਕਿਹੜੀਆਂ ਗੱਲਾਂ ਕਰਦੀਆਂ ਸਿਮਰ ਤੂੰ? ਛੋਟਾ ਵੱਡਾ ਕੋਈ ਨਹੀਂ ਹੁੰਦਾ, ਛੋਟੀ ਵੱਡੀ ਨਾ ਬੰਦੇ ਦੀ ਸੋਚ ਹੁੰਦੀ ਹੈ।
ਉਹ ਤਾਂ ਠੀਕ ਹੈ ਜੀ, ਪਰ ਅਸੀਂ ਤੁਹਾਡੇ ਘਰ ਦੇ ਨੌਕਰ ਹਾਂ ਤੇ ਤੁਹਾਡਾ ਨਾਮ ਲੈ ਕੇ ਬੁਲਾਉਣ ਦੀ ਅਸੀਂ ਔਕਾਤ ਨਹੀਂ ਰੱਖਦੇ ਹੈਗੇ।
ਸਿਮਰ, ਮੈਂ ਤੇਰੀ ਇਸ ਗੱਲ ਨਾਲ ਨਾ ਬਿਲਕੁਲ ਵੀ ਸਹਿਮਤ ਨਹੀਂ। ਅੱਜ ਤੋਂ ਬਾਅਦ ਤੂੰ ਮੇਰਾ ਨਾਮ ਲੈ ਕੇ ਬੁਲਾਏਂਗੀ।
ਅ, ਪਰ ਫਿਰ ਅ, ਆਂਟੀ ਕੀ ਕਹਿਣਗੇ?
ਸਿਮਰ, ਨਾਮ ਲੈਣ ਨਾਲ ਕੀ ਹੋ ਜੂ? ਨਾਲੇ ਮੰਮੀ ਨੇ ਕੁਝ ਨਹੀਂ ਕਹਿਣਾ ਤੈਨੂੰ।
ਅ, ਚਲੋ ਠੀਕ ਹੈ ਜੀ, ਜਿਵੇਂ ਤੁਹਾਡੀ ਮਰਜ਼ੀ।
ਸਿਮਰ, ਤੁਹਾਨੂੰ ਇੱਕ ਗੱਲ ਕਹਾਂ, ਮੈਨੂੰ ਐਂ ਲੱਗਦਾ ਜਿਵੇਂ ਰੱਬ ਨੇ ਤੁਹਾਨੂੰ ਵਿਹਲੇ ਬਹਿ ਕੇ ਬਣਾਇਆ ਹੁੰਦਾ।
ਅ, ਕਿਉਂ ਜੀ, ਕੀ ਹੋਇਆ?
ਉਹ ਹੋਇਆ ਤਾਂ ਕੁਝ ਨਹੀਂ, ਐਂ ਲੱਗਦਾ ਜਿਵੇਂ ਦੁਨੀਆ ਦੀ ਸਾਰੀ ਖੂਬਸੂਰਤੀ ਨਾ ਤੁਹਾਡੇ ਤੇ ਢੇਰੀ ਕਰਤੀ ਹੋਵੇ, ਨਿਰੀ ਹੁਸਨਾਂ ਦੀ ਪਰੀ।
ਕਾਹਦਾ ਹੁਸਨ ਜੀ, ਨਾਲੇ ਸਾਨੂੰ ਗਰੀਬਾਂ ਨੂੰ ਹੁਸਨ ਕਿੱਥੇ ਰਾਸ ਆਉਂਦਾ।
ਸਿਮਰ, ਜ਼ਰੂਰੀ ਨਹੀਂ ਹੁੰਦਾ ਵੀ ਅਮੀਰ ਲੋਕ ਹੀ ਸੋਹਣੇ ਹੁੰਦੇ ਆ, ਸਗੋਂ ਅਮੀਰਾਂ ਦਾ ਤਾਂ ਦਿਲ ਵੀ ਕਾਲਾ ਹੁੰਦਾ।
ਪਤਾ ਨਹੀਂ ਜੀ ਇਹਦਾ ਤਾਂ, ਪਰ ਸਾਨੂੰ ਤਾਂ ਆਪਣਾ ਕੰਮ ਹੀ ਸੋਹਣਾ ਲੱਗਦਾ।
ਸਿਮਰ, ਤੈਨੂੰ ਇੱਕ ਗੱਲ ਆਖਾਂ, ਤੂੰ ਵਾਕਈ ਬਹੁਤ ਸੋਹਣੀ ਹੈ ਯਾਰ।
ਚਲੋ ਛੱਡੋ ਜੀ ਇਹ ਗੱਲਾਂ ਨੂੰ, ਮੈਨੂੰ ਹੁਣ ਕੰਮ ਕਰ ਲੈਣ ਦਿਓ, ਨਹੀਂ ਤਾਂ ਆਂਟੀ ਨੇ ਕਹਿਣਾ ਵੀ ਇੱਕ ਕਮਰੇ 'ਚ ਹੀ ਇੰਨਾ ਟਾਈਮ ਲਾਤਾ ਇਹਨੇ।
ਉਹ ਚਲੋ ਕੋਈ ਗੱਲ ਨਹੀਂ, ਕੱਢ ਲਓ ਤੁਸੀਂ ਝਾੜੂ। ਵੈਸੇ ਮੰਮੀ ਬਹੁਤ ਵਧੀਆ, ਉਹ ਕੁਝ ਨਹੀਂ ਕਹਿੰਦੇ ਤੁਹਾਨੂੰ।
ਠੀਕ ਹੈ।
ਕੱਢ ਲਓ ਤੁਸੀਂ ਝਾੜੂ। ਹਾਏ ਓ ਰੱਬਾ, ਕਿੰਨੀ ਸੋਹਣੀ ਹੈ ਯਾਰ।
ਹਾਂ ਹਾਂ, ਕੋਈ ਨਹੀਂ, ਮਾਰੂੰਗੀ ਗੇੜਾ ਮੈਂ, ਪਰ ਤੂੰ ਦਵਾਈ ਦਾ ਨਾ ਲਈ ਜਾਈਂ, ਇਹ ਨਾ ਹੋਵੇ ਵੀ ਜਿਆਦੇ ਦੁੱਖ ਵਧਾ ਕੇ ਬਹਿ ਜਵੇਂ। ਇਹ ਸੈੱਲ ਘਟਿਓ ਤਾਂ ਭੈਣੇ ਬਾਲੇ ਮਾੜੇ ਆ। ਆ ਸਾਡੇ ਪਿੰਡ ਇੱਕ ਬੁੜੀ ਦੇ ਘਟ ਗਏ ਸੀ, ਉਹ ਤਾਂ ਵਿਚਾਰੀ ਜਾਂਦੀ ਲੱਗੀ। ਇਹ ਤਾਂ ਘਟਿਓ ਵੀ ਮਾੜੇ, ਅਖੇ ਵਧਿਓ ਵੀ ਮਾੜੇ। ਭੈਣੇ ਦੇਖ ਮੇਰੀ ਗੱਲ ਸੁਣ, ਗੇੜਾ ਤਾਂ ਮੈਂ ਜ਼ਰੂਰ ਮਾਰੂੰਗੀ, ਤੇਰੇ ਕੋਲ ਦੋ ਦਿਨ ਲਾ ਵੀ ਜਾਊਂਗੀ, ਪਰ ਕੀ ਕਰਾਂ, ਘਰ ਨਹੀਂ ਨਾ ਸਰਦਾ, ਕੰਮਾਂ ਵਾਲੀਆਂ ਤੇ ਕਿੱਥੇ ਭਰੋਸਾ ਕਰ ਹੁੰਦਾ, ਨਾਲੇ ਜਵਾਕ ਨਹੀਂ ਨਾ। ਉਹੀ ਤਾਂ ਗੱਲ ਐ, ਗੱਲ ਤਾਂ ਸੁਣ ਲੈ, ਜਵਾਕ ਨਹੀਂ ਨਾ ਇਕੱਲੇ ਛੱਡ ਹੁੰਦੇ। ਹੁਣ ਕੰਮ ਵਾਲੀ ਤੇ ਭਰੋਸਾ ਥੋੜੀ ਕਰ ਸਕਦੀ ਆ। ਨਾਲੇ ਆਹ ਟੋਨੀ, ਉਹ ਤਾਂ ਕਿਸੇ ਹੱਥ ਦੀ ਰੋਟੀ ਨਹੀਂ ਖਾਂਦਾ ਹੈ। ਕੀ ਕਰਾਂ, ਹਜੇ ਅਨਮੋਲ ਮੇਰਾ, ਉਹਨੂੰ ਜਿਹੋ ਜਿਹੀ ਰੁੱਖੀ ਮਿੱਸੀ ਦੇ ਦੋ, ਉਹ ਤਾਂ ਚਾਹ ਨਾ ਦੁੱਧ ਨਾ ਬ੍ਰੈਡ ਵੀ ਖਾ ਲੈਂਦਾ ਪੁੱਤ। ਆ ਟੋਨੀ ਇਹ ਤਾਂ ਬਾਲਾ ਹੀ ਜ਼ਹਿਰੀ ਹੈ। ਹਾਂ ਹਾਂ, ਮੈਨੂੰ ਪਤਾ ਹੈ, ਕੋਈ ਗੱਲ ਨਹੀਂ, ਮੈਂ ਜ਼ਰੂਰ ਗੇੜਾ ਮਾਰੂੰਗੀ। ਹਾਂ ਚੰਗਾ, ਮੈਂ ਰੱਖਦੀ ਆ ਫੋਨ, ਖਿਆਲ ਰੱਖੀ ਆਪਣਾ।
ਕੀ ਕਰੀ ਜਾਂਦੀ ਆ ਮਾਤਾ?
ਬੇ ਕਰਨਾ ਕੀ ਆ, ਤੇਰੀ ਮਾਸੀ ਬਿਮਾਰ ਹੋ ਰਹੀ ਆ ਬਹੁਤ, ਸੈੱਲ ਘਟ ਗਏ ਉਹਦੇ।
ਅੱਛਾ, ਕੀ ਹੋ ਗਿਆ ਮਾਸੀ ਨੂੰ?
ਹੋਣਾ ਕੀ ਆ, ਸੈੱਲ ਘਟ ਗਏ, ਬੁਖਾਰ, ਲੱਤਾਂ 'ਚ ਦਰਦ, ਖੰਘ, ਰੇਸ਼ਾ, ਜ਼ੁਕਾਮ, ਪਤਾ ਹੀ ਨਹੀਂ ਕੀ ਕੀ ਹੋਇਆ ਆ। ਰੋਂਦੀ ਸੀ ਵਿਚਾਰੀ ਫੋਨ ਤੇ।
ਫਿਰ ਮਾਤਾ ਪਤਾ ਲੈ ਆਉਂਦੀ ਉਹਦਾ ਤੂੰ ਜਾ ਕੇ।
ਮੈਨੂੰ ਤਾਂ ਕਹਿੰਦੀ ਆ ਵੀ ਦੋ ਦਿਨ ਮੇਰੇ ਕੋਲ ਰਹਿ ਕੇ ਆ। ਮੈਂ ਕੀ ਕਰਾਂ, ਘਰ ਸੁੰਨਾ ਛੱਡ ਕੇ ਸਰਦਾ ਨਹੀਂ ਪੁੱਤ।
ਲੈ ਕਿਉਂ ਮਾਤਾ, ਆਉਂਦੀ ਤਾਂ ਹੈਗੀ ਆ ਕੰਮ ਵਾਲੀ, ਉਹਨੂੰ ਚਾਬੀ ਦੇ ਜਾਂਦੀ, ਨਾਲੇ ਘਰੇ ਗੇੜਾ ਮਾਰ ਜਾਂਦੀ ਉਹ।
ਵੇ ਐ ਤਾਂ ਕੰਮ ਵਾਲੀ ਵਿਚਾਰੀ ਸਾਊ ਆ। ਮੈਂ ਤਾਂ ਇਹ ਸੋਚਦੀ ਸੀ ਵੀ ਤੇਰੀ ਮਾਸੀ ਤਾਂ ਮੈਨੂੰ ਉਲਾਂਭਾ ਦੇਊਂਗੀ ਵੀ ਭੈਣ ਫੋਨ ਕਰਕੇ ਦੱਸਿਆ, ਖਬਰ ਵੀ ਨਹੀਂ ਮੇਰੀ ਲੈਣ ਆਈ। ਵਿਚਾਰੀ ਮੇਰੇ ਹਰ ਦੁੱਖ ਸੁੱਖ ਵਿੱਚ ਖੜੀ ਆ। ਪੁੱਤ, ਜੇ ਅੱਜ ਉਹਦੇ ਤੇ ਦੁੱਖਾਂ ਦੀ ਨੇਰੀ ਝੁੱਲੀ ਹੈ ਨਾ, ਤਾਂ ਮੈਨੂੰ ਵੀ ਤਾਂ ਜਾਣਾ ਚਾਹੀਦਾ ਹੈ। ਅਕਸਰ ਨੂੰ ਮੇਰੇ ਨਾਲ ਦੀ ਜੰਮੀ ਮੇਰੀ ਭੈਣ ਹੈ।
ਤੁਸੀਂ ਕਿਹੜਾ ਰਾਤ ਰਹਿਣੀ ਹੈ ਮਾਤਾ, ਜਾ ਆ ਨਾਲੇ ਮਾਸੀ ਦਾ ਪਤਾ ਲੈ ਆ।
ਰਾਤ ਤਾਂ ਪੁੱਤ ਟੋਨੀ ਮੈਂ ਨਹੀਂ ਰਹਿਣਾ, ਪਰ ਜੇ ਸੋਚਿਆ ਜਾਵੇ ਮੇਰੀ ਇੰਨੀ ਭੈਣ ਬਿਮਾਰ ਹੈ, ਰਾਤ ਰਹੇ ਬਗੈਰ ਕਿਹੜਾ ਸਰਦਾ ਹੈ ਪੁੱਤ। ਬਾਕੀ ਉਹਦੀਆਂ ਤਾਂ ਉਹਦੇ ਕੋਲ ਨੋਹਾਂ ਨੇ, ਆਪਾਂ ਇੱਥੇ ਇਕੱਲੇ ਕਹਿ ਰਹੇ ਹਾਂ। ਦਿਲ ਤਾਂ ਮੇਰਾ ਵੀ ਬਹੁਤ ਕਰਦਾ ਹੈ ਵੀ ਮੇਰੀ ਭੈਣ ਬਿਮਾਰ ਹੈ, ਮੈਂ ਉਹਦੇ ਕੋਲ ਦੋ ਰਾਤਾਂ ਰਹਿ ਕੇ ਆਵਾਂ। ਪਰ ਫਿਰ ਮੈਂ ਸੋਚਦੀ ਆ ਵੀ ਮੇਰੇ ਪੁੱਤ ਇਕੱਲੇ ਨੇ ਘਰ, ਘਰ ਸੁੰਨਾ ਨਹੀਂ ਛੱਡ ਹੁੰਦਾ ਪੁੱਤ।
ਉਹ ਚੱਲ ਕੱਲੀ ਨੂੰ ਤਾਂ ਕੀ ਆ ਮਾਤਾ, ਨਾਲੇ ਅਨਮੋਲ ਆਇਆ ਨਹੀਂ ਹਜੇ?
ਅਨਮੋਲ ਵੀ ਪੁੱਤ ਆਉਣ ਵਾਲਾ ਹੀ ਆ। ਤੂੰ ਐ ਕਰ, ਮੂੰਹ ਹੱਥ ਧੋ ਕੇ ਕੱਪੜੇ ਬਦਲ ਲਾ, ਚਾਹ ਬਣੀ ਪਈ ਆ, ਚਾਹ ਪੀ ਲਾ।
ਤੇ ਨਾਲੇ ਮਾਤਾ ਉਹ ਕੰਮ ਵਾਲੀ ਵੀ ਨਹੀਂ ਆਈ?
ਉਹ ਵੀ ਆਉਣ ਵਾਲੀ ਆ, ਰੋਜ਼ੇ ਲੇਟ ਹੋ ਜਾਂਦੀ ਆ।
ਮੈਂ ਤਾਂ ਤੈਨੂੰ ਐ ਕਹਿੰਦਾ ਸੀ ਮਾਤਾ ਵੀ ਆਪਣੀ ਨਾ ਰਸੋਈ ਵਾਲੀ ਟੂਟੀ ਖਰਾਬ ਹੈ, ਉਹ ਠੀਕ ਕਰਨ ਆਊਗਾ ਮੁੰਡਾ।
ਆਹੋ, ਦੋ ਫੋਨ ਕਰਤੇ ਉਹਨੂੰ ਸਵੇਰ ਦੀ ਨੇ, ਹਜੇ ਤੱਕ ਨਹੀਂ ਆਇਆ। ਹੁਣ ਆਥਣ ਹੋ ਗਈ ਆ, ਹੁਣ ਕਿਹੜਾ ਆਊਗਾ ਉਹ?
ਕੋਈ ਨਾ, ਨਾਲੇ ਮੈਂ ਕੱਪੜੇ ਚੇਂਜ ਕਰ ਲੈਣਾ ਤੇ ਉਹਨੂੰ ਕਰਦਾ ਫੋਨ ਫਿਰ ਮੈਂ।
ਚੱਲ ਠੀਕ ਆ, ਫੋਨ ਕਰ ਦੇ ਤਾਂ ਨਾਲੇ ਚਾਹ ਦਾ ਘੁੱਟ ਪੁੱਤ ਪੀ ਲੈ, ਠੰਡ ਹੈ ਬਾਹਰ।
ਠੀਕ ਹੈ ਜੀ।
ਆ ਦੱਸ, ਕੰਮ ਵਾਲੀ ਵੀ ਸਵੇਰੇ ਵੀ ਲੇਟ, ਆਥਣੇ ਵੀ ਲੇਟ। ਵੀ ਤੂੰ ਤਾਂ ਟਾਈਮ ਨਾਲ ਆ ਜਾਇਆ ਕਰ। ਹੈਂ, ਜਿੰਨੇ ਜੋਗੀ ਹੈਗੀ ਆ ਮੈਂ ਔਖੀ ਸੌਖੀ ਕੰਮ ਕਰੀ ਜਾਨੀ ਆ। ਬਸ ਕੰਮਾਂ ਵਾਲੀਆਂ ਦਾ ਵੀ ਨਾ ਸਰਿਆ ਪਿਆ। ਕਮਾਲ ਨਹੀਂ ਹੋਈ ਪਈ, ਕਮਾਲ ਹੋਈ ਪਈ ਹੈ।
ਆ ਜਾ ਸਾਹਿਬ।
ਮਾਰ।
ਉਹ ਯਾਰ ਆਹ ਟੂਟੀ ਦੇਖ, ਰੋਜ਼ ਲੀਕ ਕਰਨ ਲੱਗ ਜਾਂਦੀ ਹੈ, ਮਾੜਾ ਸਮਾਰ ਕੇ ਕਰੀ ਚੰਗਾ।
ਕਰ ਦਿੰਦੇ, ਕਰ ਦਿੰਦੇ।
ਉਹ ਹੋਰ ਪਹਿਲਾਂ ਉਹ ਤੋਂ ਕਰਾਈ ਸੀ ਦੂਜੇ ਤੋਂ ਯਾਰ, ਉਹ ਹੋਈ ਨਹੀਂ ਸੈੱਟ।
ਆਪਾਂ ਹੁਣ ਕਰ ਦਿੰਦੇ।
ਉਹ ਹੋਰ ਉਹ ਮੈਨੂੰ ਦੱਸਿਆ ਸੀ ਉਹਨੇ ਜੀਤੇ ਨੇ, ਕਹਿੰਦਾ ਯਾਰ ਪਿੱਤਪਾਲ ਤੋਂ ਕਰਾ ਕੇ ਦੇਖੀ, ਪੂਰਾ ਵਧੀਆ ਕੰਮ ਕਰਦਾ ਹੈ। ਮਾਰ ਕੇ ਕਰਦੀ ਚੰਗਾ।
ਮਾਰ ਕੇ ਕਰ।
ਤੇ ਆਪਣੇ ਜਿਹੜੇ ਉਹ ਇਨਵਰਟਰ ਤੇ ਪੁਆਇੰਟ ਕਰਨੇ ਆ ਚੰਗਾ, ਜਿੱਦੇ ਵਿਹਲਾ ਹੋਇਆ ਕਰਕੇ ਜਾਈਂ।
ਉਹ ਕਰਦਾ ਹੀ, ਕੱਲ ਨੂੰ ਕਰ ਦਾਂਗੇ।
ਹਾਂ, ਕੱਲ੍ਹ ਨੂੰ ਕਰਦੀ ਚੰਗਾ।
ਆ ਲੈ, ਆਹ ਕੁੜੀ ਜਿਹੀ ਹਜੇ ਤੱਕ ਨਹੀਂ ਆਈ, ਰੋਜ਼ ਹੀ ਲੇਟ ਹੋ ਜਾਂਦੀ ਆ। ਦੱਸ ਕੀ ਕਰਾਂ ਮੈਂ ਇਹਦਾ? ਇਹਦੀ ਤਾਈ ਕੰਮ ਕਰਦੀ ਸੀ, ਚੰਗੀ ਭਲੀ ਆ ਜਾਂਦੀ ਸੀ ਟਾਈਮ ਨਾਲ, ਸਾਰੀ ਜ਼ਿੰਮੇਵਾਰੀ ਸੰਭਾਲਦੀ ਸੀ। ਇਹ ਹੈਗੀ ਜਵਾਕੜੀ ਆ, ਨਿਆਣ ਮੱਤ ਹੈ। ਲੈ ਆਈ ਗਈ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਧੀਏ, ਤੂੰ ਤਾਂ ਪੁੱਤ ਰੋਜ਼ ਹੀ ਲੇਟ ਹੋ ਜੰਨੀ ਆ, ਕੀ ਗੱਲ?
ਉਹ ਆਂਟੀ ਜੀ, ਤੁਹਾਨੂੰ ਪਤਾ ਤਾਂ ਹੈਗਾ ਮੈਨੂੰ ਘਰੇ ਵੀ ਕੰਮ ਕਰਨਾ ਪੈਂਦਾ, ਬਾਕੀ ਹੁਣ ਇੱਥੇ ਨਾਲ ਮੇਰਾ ਸਰਦਾ ਨਹੀਂ ਸੀ, ਫਿਰ ਦੋ ਤਿੰਨ ਘਰ ਮੈਂ ਹੋਰ ਵੀ ਕੰਮ ਲਈ ਫੜੇ ਹੋਏ ਨੇ।
ਚੱਲ ਪੁੱਤ ਕੋਈ ਗੱਲ ਨਹੀਂ, ਟਾਈਮ ਪਾਸ ਤਾਂ ਕਰਨਾ ਹੀ ਆ। ਕੁੜੇ ਮੈਂ ਤੈਨੂੰ ਕਦੀ ਪੁੱਛਿਆ ਨਹੀਂ, ਤੇਰੇ ਘਰ ਕੌਣ ਕੌਣ ਹੈ?
ਅ, ਆਂਟੀ ਜੀ ਮੇਰੇ ਘਰੇ ਮੈਂ ਇੱਕ ਮੇਰੀ ਬੁੱਢੀ ਮਾਂ ਵਾ ਤੇ ਇੱਕ ਛੋਟਾ ਭਰਾ ਤੇ ਮੈਂ।
ਹਾਏ ਹਾਏ, ਫੇਰ ਤਾਂ ਪੁੱਤ ਤੇਰੇ ਮੋਢਿਆਂ ਤੇ ਸਾਰੀ ਘਰ ਦੀ ਜ਼ਿੰਮੇਵਾਰੀ ਆ ਹਨਾ?
ਹਾਂਜੀ ਆਂਟੀ ਜੀ।
ਚੱਲ ਕੋਈ ਨਹੀਂ, ਧੀਆਂ ਦੇ ਮੋਢਿਆਂ ਤੇ ਜ਼ਿਆਦਾ ਜ਼ਿੰਮੇਵਾਰੀ ਹੁੰਦੀ ਆ ਪੁੱਤ, ਧੀਆਂ ਹੀ ਸਾਰਾ ਭਾਰ ਸੰਭਾਲਦੀਆਂ ਘਰ ਦਾ। ਤੇਰਾ ਪਿਓ ਤਾਂ ਖਰੇ ਹੈ ਨਹੀਂ ਹਨਾ?
ਨਹੀਂ ਆਂਟੀ ਜੀ, ਉਹ ਨਹੀਂ ਹੈਗੇ।
ਚੱਲ ਕੋਈ ਗੱਲ ਨਹੀਂ, ਵਿਆਹ ਵਿਊ ਬਾਰੇ ਕੁਛ ਸੋਚਿਆ?
ਨਾ ਨਾ ਆਂਟੀ ਜੀ, ਤੁਹਾਨੂੰ ਪਤਾ ਤਾਂ ਹੈਗਾ ਹੁਣ ਮੇਰੇ ਤੋਂ ਬਿਨਾਂ ਉਹਨਾਂ ਦਾ ਕੌਣ ਆ। ਜੇ ਮੈਂ ਹੀ ਵਿਆਹ ਕਰਾ ਲਿਆ ਫਿਰ ਉਹਨਾਂ ਨੂੰ ਕੌਣ ਸਾਂਭੂਗਾ?
ਚੱਲ ਪੁੱਤ, ਹਜੇ ਤੇਰੀ ਉਮਰ ਵੀ ਨਿਆਣੀ ਆ, ਹਜੇ ਵਿਆਹ ਕਰਵਾਈ ਵੀ ਨਾ। ਪਤਾ ਕੀ ਐ, ਪੱਚੀਆਂ ਛੱਬੀਆਂ ਸਾਲਾਂ ਦੀ ਹੋ ਕੇ ਵਿਆਹ ਕਰਵਾਈ, ਨਾਲੇ ਚੰਗਾ ਜਿਹਾ ਮੁੰਡਾ ਲੱਭੀ ਜਿਹੜਾ ਕੰਮਕਾਰ ਕਰਦਾ ਹੋਵੇ, ਨਸ਼ੇ ਪੱਤੇ ਤੋਂ ਦੂਰ ਹੋਵੇ। ਅੱਜ ਕੱਲ੍ਹ ਆ ਮੁੰਡੇ ਚਿੱਟਾ ਚੁੱਟਾ ਬਹੁਤ ਪੀਂਦੇ ਆ।
ਹਾਂਜੀ ਆਂਟੀ, ਇਹ ਤਾਂ ਹੈ, ਪਰ ਤੁਹਾਨੂੰ ਸਹੀ ਗੱਲ ਦੱਸਾਂ ਤਾਂ ਮੈਨੂੰ ਤਾਂ ਸਾਰਾ ਦਿਨ ਹਨਾ ਆਪਣੇ ਘਰਦਿਆਂ ਦੀ ਫਿਕਰ ਹੀ ਖਾਈ ਜਾਂਦੀ ਰਹਿੰਦੀ ਆ ਵੀ ਮੈਂ ਕੀ ਕਰਾਂ ਕੀ ਕਰਾਂ। ਇੱਕ ਭਰਾ ਵੀ ਛੋਟਾ, ਵੱਡਾ ਹੁੰਦਾ ਫਿਰ ਚਲੋ ਹੋਰ ਗੱਲ ਸੀ, ਨਹੀਂ ਤਾਂ ਮੇਰਾ ਕਿਹੜਾ ਜੀਅ ਕਰਦਾ ਘਰੋਂ ਬਾਹਰ ਨਿਕਲ ਕੇ ਕੰਮ ਕਰਨ ਦਾ।
ਚੱਲ ਕੋਈ ਨਹੀਂ ਪੁੱਤ, ਇੱਕ ਘਰ ਕੰਮ ਕਰਕੇ ਤੇਰਾ ਨਹੀਂ ਸਰਦਾ। ਚੱਲ ਵਧੀਆ ਹੋਇਆ ਤੂੰ ਹੋਰ ਵੀ ਦੋ ਤਿੰਨ ਘਰ ਫੜ ਲੈ ਕੰਮ ਕਰਨ ਲਈ। ਬਸ ਪੁੱਤ ਮੈਂ ਤਾਂ ਤੈਨੂੰ ਆਹੀ ਕਹਿਣਾ ਵੀ ਪਹਿਲਾਂ ਸਾਡੇ ਕਰ ਜਿਆ ਕਰ, ਆ ਮੇਰੇ ਮੁੰਡਿਆਂ ਨੇ ਕੰਮ ਤੇ ਜਾਣਾ ਹੁੰਦਾ।
ਅੱਛਾ ਕੋਈ ਗੱਲ ਨਹੀਂ ਆਂਟੀ, ਵੈਸੇ ਮੈਂ ਤੁਹਾਨੂੰ ਪੁੱਛਦੀ ਪੁੱਛਦੀ ਰਹਿ ਜਾਂਦੀ ਹਾਂ, ਤੁਹਾਡੇ ਮੁੰਡੇ ਕੰਮ ਕੀ ਕਰਦੇ ਨੇ?
ਪੁੱਤ ਵੱਡਾ ਤਾਂ ਸਰਕਾਰੀ ਬੈਂਕ ਵਿੱਚ ਮੈਨੇਜਰ ਬਣ ਗਿਆ ਆ, ਛੋਟਾ ਪ੍ਰਾਈਵੇਟ ਨੌਕਰੀ ਕਰਦਾ, ਵਧੀਆ ਕੰਮਕਾਰ ਤੋਰ ਲਿਆ, ਠੀਕ ਹੈ।
ਅੱਛਾ ਚਲੋ ਵਧੀਆ ਆਂਟੀ, ਚਾਰ ਪੈਸੇ ਆਉਂਦੇ ਨੇ ਘਰੇ।
ਹੋਰ ਪੁੱਤ, ਐ ਤਾਂ ਕਮਾਈ ਸੋਹਣੀ ਆ, ਵਾਹਿਗੁਰੂ ਨੇ ਸੁਣ ਲਈ। ਜਿਵੇਂ ਦੀਆਂ ਪੜ੍ਹਾਈਆਂ ਕੀਤੀਆਂ ਸੀ ਕੰਮ ਵੀ ਉਵੇਂ ਦਾ ਮਿਲ ਗਿਆ। ਆ ਛੋਟੇ ਦੀ ਤਾਂ ਤਨਖਾਹ ਜ਼ਿਆਦਾ ਆ, ਭਾਵੇਂ ਉਹ ਪ੍ਰਾਈਵੇਟ ਆ, ਪਰ ਜਿਹੜਾ ਸਰਕਾਰੀ ਕੰਮ ਹੁੰਦਾ ਉਹ ਸਰਕਾਰੀ ਹੁੰਦਾ। ਪ੍ਰਾਈਵੇਟ ਤੋਂ ਤਾਂ ਜਦੋਂ ਮਰਜ਼ੀ ਕੱਢ ਦੇਣ, ਸਰਕਾਰੀ ਤਾਂ ਚੜੇ ਮਹੀਨੇ ਤਨਖਾਹ ਆਈ ਰਹਿੰਦੀ ਆ ਪੁੱਤ। ਸਰਕਾਰੀ ਤਾਂ ਕਹਿੰਦੇ ਹੁੰਦੇ ਭਾਵੇਂ ਥੋੜੇ ਪੈਸੇ ਹੋਣ, ਬਸ ਬੰਦਾ ਟਿਕਿਆ ਰਹੇ, ਆਉਂਦਾ ਤਾਂ ਰਹਿੰਦਾ ਪੈਸਾ ਧੇਲਾ।
ਚਲੋ ਆਂਟੀ ਵਧੀਆ ਗੱਲ ਆ, ਵੈਸੇ ਤੁਸੀਂ ਇੰਨੇ ਚੰਗੇ ਹੋ ਤਾਂ ਹੀ ਤੁਹਾਡੇ ਨਾਲ ਚੰਗਾ ਹੀ ਹੁੰਦਾ। ਤੁਸੀਂ ਪਿਛਲੇ ਜਨਮ 'ਚ ਕਰਮ ਹੀ ਚੰਗੇ ਕਰੇ ਹੋਣਗੇ ਵੀ ਤੁਹਾਨੂੰ ਇੰਨੇ ਵਧੀਆ ਜਵਾਕ ਮਿਲੇ ਨੇ ਤੇ ਲਾਇਕ ਜਵਾਕ ਮਿਲੇ ਆ।
ਅਗਲੇ ਪਿਛਲੇ ਜਨਮਾਂ ਦਾ ਤਾਂ ਪੁੱਤ ਪਤਾ ਨਹੀਂ, ਇਸ ਜਨਮ 'ਚ ਜਿਹੜੇ ਮੇਰੇ ਜਵਾਕ ਨੇ ਨਾ, ਬਸ ਉਹ ਤਾਂ ਵਾਹਿਗੁਰੂ ਦੀ ਦੇਣ ਆ ਵੇ, ਐਨੇ ਨੇਕ, ਐਨੇ ਵਧੀਆ, ਸਮਝਦਾਰ ਤੇ ਸੁਲਝੇ ਹੋਏ ਦੋਨੇ। ਬਸ ਹੁਣ ਤਾਂ ਇਹਨਾਂ ਦੇ ਧੂਮ-ਧਾਮ ਨਾਲ ਵਿਆਹ ਕਰਨੇ ਨੇ। ਤੇਰੇ ਅੰਕਲ ਦੇ ਕਰਮਾਂ 'ਚ ਹੈ ਨਹੀਂ ਸੀ ਇਹਨਾਂ ਦੇ ਵਿਆਹ ਦੇਖਣੇ ਪੁੱਤ। ਬਾਕੀ ਤਾਂ ਸਭ ਕੁਝ ਹੋਈ ਜਾਂਦਾ, ਜਿਹੜੇ ਬੰਦੇ ਚਲੇ ਜਾਂਦੇ ਨੇ ਇੱਕ ਵਾਰ, ਉਹਨਾਂ ਦੇ ਘਾਟੇ ਨਹੀਂ ਪੂਰੇ ਹੁੰਦੇ।
ਚਲੋ ਕੋਈ ਨਹੀਂ ਆਂਟੀ ਜੀ, ਤੁਸੀਂ ਫਿਕਰ ਕਾਹਨੂੰ ਕਰਦੇ ਹੋ? ਨਾਲੇ ਊਂ ਵੀ ਤੁਸੀਂ ਇੰਨੇ ਚੰਗੇ ਤਾਂ ਹੈਗੇ ਹੋ, ਮੇਰਾ ਤਾਂ ਨਾ ਤੁਹਾਡੇ ਨਾਲ ਬਹੁਤ ਜ਼ਿਆਦਾ ਜੀਅ ਲੱਗਦਾ ਵਾ।
ਚੱਲ ਧੀਏ, ਤੂੰ ਕੰਮ ਕਰ ਲੈ, ਆ ਮੈਂ ਦੁੱਧ ਫੜ ਲਿਆ ਮਾਂ, ਮੈਂ ਤਾਂ ਬੈਠੀ ਤੈਨੂੰ ਉਡੀਕਦੀ ਸੀ, ਫਿਰ ਜਾਂਦੀ ਹੋਈ ਉਬਾਲ ਦੇਈਂ ਦੁੱਧ।
ਨਾ ਕੋਈ ਗੱਲ ਨਹੀਂ ਆਂਟੀ ਜੀ, ਤੁਸੀਂ ਦੁੱਧ ਲਿਆਓ, ਜਦ ਮੈਂ ਕੰਮ ਕੁੰਮ ਨਿਬੇੜ ਲੈਂਦੀ ਹਾਂ। ਨਾਲੇ ਅੱਜ ਲਈ ਸੌਰੀ, ਮੈਂ ਥੋੜਾ ਲੇਟ ਹੋ ਗਈ ਹੈ ਨਾ, ਕੱਲ੍ਹ ਤੋਂ ਮੈਂ ਫੇਰ ਟਾਈਮ ਤੇ ਆ ਜਾਇਆ ਕਰੂੰਗੀ।
ਠੀਕ। ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ ਕੋਈ ਨਹੀਂ, ਜਾ ਵਗ ਜਾ, ਮੈਂ ਦੁੱਧ ਫੜ ਲਿਆ ਵਾਂ।
ਠੀਕ ਹੈ ਆਂਟੀ।
ਕਿੰਨੀ ਚੰਗੀ ਆ ਵਿਚਾਰੀ ਹੈ, ਪਰ ਗਰੀਬੀ ਦੀ ਮਾਰੀ ਹੋਈ ਐ, ਬੁੱਢੀ ਮਾਂ ਤੇ ਛੋਟਾ ਭਰਾ। ਚਲੋ ਵਾਹਿਗੁਰੂ ਇਹਨੂੰ ਵੀ ਸਾਥ ਚੰਗਾ ਦੇਵੇ, ਕੋਈ ਜੀਵਨ ਸਾਥੀ ਚੰਗਾ ਮਿਲ ਜੇ। ਚੱਲ ਦੁੱਧ ਤਾਂ ਫੜ ਲਿਆ ਮਾਂ, ਕਵੇਲਾ ਹੋਈ ਜਾਂਦਾ, ਫੇਰ ਆਵਾਜ਼ ਆਉਂਗੀ।
ਸਿਮਰ, ਗੱਲ ਸੁਣ ਯਾਰ ਮੇਰੀ।
ਹਾਂਜੀ।
ਕੀ ਸੋਚਿਆ ਤੂੰ ਫਿਰ?
ਕਾਹਦੇ ਬਾਰੇ?
ਉਹ ਯਾਰ ਜਿਹੜੀ ਮੈਂ ਤੈਨੂੰ ਗੱਲ ਕਹੀ ਸੀ ਵੀ ਮੈਂ ਤੇਰੇ ਨਾਲ ਗੱਲ ਕਰਨੀ ਆ।
ਦੇਖੋ ਜੀ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਫੋਨ ਤੇ ਗੱਲ ਕਰ ਲਿਆ ਕਰੂੰਗੀ।
ਓ ਯਾਰ ਦੇਖ, ਆ ਫੋਨ ਫੋਨ ਤੇ ਗੱਲ ਕਰਕੇ ਨਾ ਆ ਮੈਥੋਂ ਟਾਈਮ ਪਾਸ ਜ਼ਿਆਦਾ ਹੁੰਦਾ ਨਹੀਂ। ਮੈਂ ਤਾਂ ਤੈਨੂੰ ਪਿਆਰ ਕਰਨ ਨੂੰ ਕਹਿਣਾ।
ਕਿਉਂ ਜੀ? ਹੁਣ ਮੈਂ ਤਾਂ ਸੁਣਿਆ ਵੀ ਫੋਨ ਤੇ ਗੱਲ ਕਰਨ ਨੂੰ ਹੀ ਪਿਆਰ ਕਹਿੰਦੇ ਨੇ।
ਕਿਹੜੀਆਂ ਗੱਲਾਂ ਕਰਦੀਆਂ ਯਾਰ ਤੂੰ? ਉਹ ਮੈਂ ਤਾਂ ਤੈਨੂੰ ਮਿਲਣ ਨੂੰ ਕਹਿੰਦਾ ਸੀ ਯਾਰ।
ਮਿਲਣ ਤੇ ਇੱਥੇ ਆਪਾਂ ਖੜੇ ਤਾਂ ਹੈਗੇ ਆ, ਦੱਸੋ ਕੀ ਗੱਲ ਕਰਨੀ ਆ?
ਓਏ ਉਵੇਂ ਨਹੀਂ, ਅੱਜ ਤਾਂ ਘਰੇ ਵੀ ਹੈ ਨਹੀਂ ਕੋਈ। ਮੈਂ ਤਾਂ ਕਹਿੰਦਾ ਆਪਾਂ ਥੱਲੇ ਚੱਲਦੇ ਆਂ, ਥੱਲੇ ਬਹਿ ਕੇ ਕਰਦੇ ਆਂ ਜਿਹੜੀ ਗੱਲ ਕਰਨੀ ਆ ਆਪਾਂ।
ਨਹੀਂ ਨਹੀਂ ਜੀ, ਤੁਸੀਂ ਨਾ ਆਪਣੇ ਲੈਵਲ ਦੀ ਦੇਖੋ, ਮੈਂ ਤੁਹਾਡੇ ਲਾਇਕ ਨਹੀਂ ਹੈਗੀ। ਨਾਲੇ ਕਿੱਥੇ ਤੁਸੀਂ ਤੇ ਕਿੱਥੇ ਮੈਂ। ਤੁਸੀਂ ਪਲੀਜ਼ ਤੁਸੀਂ ਆਪਣੇ ਬਰਾਬਰ ਦੀ ਕੁੜੀ ਦੇਖੋ।
ਓ ਯਾਰ ਸਿਮਰ, ਤੂੰ ਮੇਰੇ ਬਰੋਬਰ ਦੀ ਹੋਈ ਆ, ਮੈਂ ਤਾਂ ਹੀ ਤੈਨੂੰ ਕਿਹਾ, ਨਹੀਂ ਤਾਂ ਮੈਂ ਕਿਸੇ ਹੋਰ ਨੂੰ ਵੀ ਪੁੱਛ ਸਕਦਾ ਸੀ ਯਾਰ। ਮੇਰੀ ਗੱਲ ਸੁਣ, ਓਏ ਕੁਛ ਵੀ ਗਲਤ ਨਹੀਂ ਹੁੰਦਾ ਯਾਰ, ਆਹੀ ਚੀਜ਼ਾਂ। ਮੇਰੀ ਗੱਲ ਸੁਣ, ਫੋਨ ਤੇ ਗੱਲ ਕਰਕੇ ਕਿੰਨਾ ਕੁ ਚਿਰ ਆਪਾਂ ਗੱਲ ਕਰੀ ਜਾਵਾਂਗੇ? ਓਏ ਆਹੀ ਚੀਜ਼ਾਂ ਨੂੰ ਪਿਆਰ ਕਹਿੰਦੇ ਆ। ਆਪਾਂ ਥੱਲੇ ਚੱਲਦੇ ਆਂ, ਇੱਕ ਦੂਜੇ ਨੂੰ ਮਿਲਦੇ ਆਂ, ਇਹੀ ਚੀਜ਼ ਪਿਆਰ ਹੈ।
ਨਹੀਂ ਜੀ, ਮੈਨੂੰ ਤਾਂ ਇਹ ਸਭ ਕੰਮਾਂ 'ਚੋਂ ਨਾ ਡਰ ਲੱਗਦਾ, ਮੈਂ ਤੁਹਾਡੀ ਇਹ ਗੱਲ ਨਹੀਂ ਮੰਨ ਸਕਦੀ ਹੈਗੀ।
ਓ ਯਾਰ ਡਰ ਕਿਹਤੋਂ ਲੱਗਦਾ? ਮੇਰੀ ਮੰਮੀ ਤੋਂ ਡਰ ਲੱਗਦਾ? ਦੱਸੀ।
ਨਹੀਂ, ਫੇਰ ਵੀ ਇਹ ਗਲਤ ਆ ਜੋ ਵੀ ਆ।
ਓਏ
ਤੁਹਾਡੇ ਲਈ ਇਹ ਬਹੁਤ ਛੋਟੀ ਚੀਜ਼ ਹੋਊਗੀ, ਪਰ ਅਸੀਂ ਗਰੀਬ ਘਰ ਦੀ ਕੁੜੀਆਂ ਵਾਂ, ਸਾਨੂੰ ਇਹ ਸਭ ਚੀਜ਼ਾਂ ਬਹੁਤ ਵੱਡੀਆਂ ਲੱਗਦੀਆਂ ਨੇ।
ਉਹ ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਗਰੀਬ ਕੋਈ ਨਹੀਂ ਹੁੰਦਾ। ਮੇਰੀ ਗੱਲ ਸੁਣ, ਆ ਜਾ ਆਪਾਂ ਥੱਲੇ ਚੱਲਦੇ ਆਂ, ਫਿਰ ਥੱਲੇ ਬਹਿ ਕੇ ਕਰਦੇ ਆਂ ਜਿਹੜੀ ਗੱਲ ਕਰਨੀ ਆ। ਉੱਪਰ ਨਾਲ ਕੀ ਕਰਦੀ ਆ? ਆਹ ਕੰਮ ਧੰਦਾ ਤਾਂ ਫੇਰ ਦੇਖਾਂਗੇ, ਅੱਜ ਤਾਂ ਮੰਮੀ ਵੀ ਹੈ ਨਹੀਂ ਥੱਲੇ। ਆ ਜਾ ਚੱਲੀਏ।
ਨਹੀਂ ਨਹੀਂ, ਤੁਸੀਂ ਥੱਲੇ ਜਾਓ, ਜੇ ਮੰਮੀ ਉੱਪਰ ਆ ਗਈ ਤਾਂ ਮੇਰੇ ਗਾਲਾਂ ਪੈ ਜਾਣਗੀਆਂ।
ਓ ਯਾਰ ਫੇਰ ਉਹੀ ਗੱਲ, ਓਏ ਮੰਮੀ ਹੈ ਨਹੀਂ, ਮੰਮੀ ਗਈ ਹੋਈ ਆ। ਆ ਜਾ।
ਆ ਜਾ ਡਾਰਲਿੰਗ।
ਪਰ ਤੁਸੀਂ ਮੇਰੀ ਗੱਲ ਤਾਂ ਸੁਣ ਲਓ।
ਓ ਯਾਰ ਕਿਉਂ ਡਰਦੀ ਐ? ਮੇਰੇ ਤੇ ਤੈਨੂੰ ਭਰੋਸਾ ਹੈ ਨਹੀਂ? ਪਹਿਲਾਂ ਇਹ ਕਹਦੇ ਵੀ ਹਾਂ ਭਰੋਸਾ ਹੈ ਨਹੀਂ।
ਨਹੀਂ ਹੈਗਾ ਭਰੋਸਾ ਤਾਂ, ਪਰ
ਬਸ ਫਿਰ ਆ ਜਾ, ਬੋਲਣ ਦੀ ਲੋੜ ਹੀ ਨਹੀਂ, ਆ ਜਾ।
ਨਾ ਇਹ ਕਿਵੇਂ ਢਿੱਲੀ ਜੇ ਤੁਰੀ ਆਉਂਦੀ ਅੱਜ? ਚੱਲ ਕੋਈ ਨਹੀਂ, ਪੁੱਛਦੀ ਆ। ਕੁੜੇ ਕੁੜੀਏ, ਕੀ ਗੱਲ ਹੋਈ? ਸਿਹਤ ਤਾਂ ਠੀਕ ਆ, ਬੜੀ ਢਿੱਲੀ ਜੇ ਲੱਗਦੀ ਆ।
ਅ, ਨਾ ਨਾ ਆਂਟੀ ਜੀ, ਤੁਹਾਨੂੰ ਹੀ ਲੱਗਦਾ।
ਨਹੀਂ, ਜੇ ਸਿਹਤ ਨਹੀਂ ਠੀਕ ਹੈਗੀ ਪੁੱਤ ਦੱਸ ਮੈਨੂੰ, ਜੇ ਪੈਸੇ ਧੇਲੇ ਦੀ ਲੋੜ ਹੈ ਤਾਂ ਵੀ ਮੈਨੂੰ ਦੱਸ।
ਨਾ ਨਾ ਆਂਟੀ ਜੀ, ਮੈਂ ਤਾਂ ਪਹਿਲੇ ਹੀ ਤੁਹਾਡੇ ਤੋਂ ਬਹੁਤ ਪੈਸੇ ਲੈ ਰੱਖੇ ਨੇ। ਨਾਲੇ ਰਹੀ ਗੱਲ ਸਰੀਰ ਦੀ, ਉਹ ਤੁਹਾਨੂੰ ਪਤਾ ਹੀ ਆ ਸਰਦੀ ਕਰਕੇ ਨਾ ਵੈਸੇ ਹੀ ਜ਼ੁਕਾਮ ਵਗੈਰਾ ਹੋਇਆ, ਉਹਦੇ ਕਰਕੇ ਸਰੀਰ ਥੋੜਾ ਢਿੱਲਾ ਜਿਹਾ ਹੋਇਆ ਪਿਆ।
ਪੁੱਤ ਸੰਗ ਨਾ ਮੰਨੀ, ਤੇਰੀ ਮਦਦ ਕਰਨਾ ਸਾਡਾ ਫਰਜ਼ ਹੈ। ਤੂੰ ਸਾਡੇ ਕੰਮ ਕਾਰ ਕਰਦੀ ਆ, ਫੇਰ ਕੀ ਆ, ਨਾਲੇ ਤੂੰ ਕਿਹੜਾ ਸਾਡੇ ਪੈਸੇ ਮਾਰ ਲੈਣੇ ਆ ਪੁੱਤ, ਕੰਮ ਕਰਕੇ ਲਾ ਦੇ। ਜੇ ਤੈਨੂੰ ਵੇਲੇ ਕੁਵੇਲੇ ਪੈਸੇ ਦੀ ਜਾਂ ਕਿਸੇ ਚੀਜ਼ ਦੀ ਲੋੜ ਹੁੰਦੀ ਆ ਨਾ ਪੁੱਤ, ਦੱਸ ਦਿਆ ਕਰ। ਕੋਈ ਗੱਲ ਨਹੀਂ, ਮੈਂ ਵੀ ਤੇਰੀ ਮਾਂ ਵਰਗੀ ਆ।
ਹਾਂਜੀ ਆਂਟੀ ਜੀ, ਕੋਈ ਗੱਲ ਨਹੀਂ, ਤੁਸੀਂ ਇੰਨਾ ਕਹਿ ਤਾ ਨਾ, ਇਹੀ ਮੈਨੂੰ ਬਹੁਤ ਸਹਾਰਾ। ਚਲੋ ਹੁਣ ਮੈਂ ਕੰਮ ਕਰ ਲਾਂ ਹੁਣ।
ਬੈਠ ਤਾਂ ਜਾ ਪੁੱਤ, ਤੇਰੀ ਸਿਹਤ ਨਹੀਂ ਠੀਕ।
ਨਹੀਂ ਨਹੀਂ ਆਂਟੀ ਜੀ, ਸਿਹਤ ਦਾ ਕੀ ਆ, ਇਹ ਤਾਂ ਕਦੇ ਠੀਕ ਹੋ ਜਾਂਦੀ ਆ ਤੇ ਕਦੇ ਖਰਾਬ ਹੋ ਜਾਂਦੀ ਆ। ਹੁਣ ਜੇ ਸਿਹਤ ਨੂੰ ਲੈ ਕੇ ਮੈਂ ਬੈਠ ਗਈ, ਫਿਰ ਕੰਮ ਕੌਣ ਕਰੂਗਾ? ਵੈਸੇ ਵੀ ਤੁਹਾਡੇ ਤਾਂ ਮੇਰੇ ਤੇ ਪਹਿਲਾਂ ਹੀ ਇੰਨੇ ਅਹਿਸਾਨ ਨੇਗੇ, ਉਹ ਮੈਂ ਕਦੇ ਨਹੀਂ ਭੁਲਾ ਸਕਦੀ ਹੈਗੀ।
ਨਾ ਨਾ ਧੀਏ, ਅਹਿਸਾਨ ਵਾਲੀ ਕਿਹੜੀ ਗੱਲ ਐ? ਮੈਂ ਤਾਂ ਤੈਨੂੰ ਕਦੀ ਸਮਝਿਆ ਹੀ ਨਹੀਂ ਵੀ ਤੂੰ ਸਾਡੇ ਘਰ ਦਾ ਜੀ ਨਹੀਂ ਹੈਗੀ। ਤੂੰ ਸਾਡੇ ਘਰ ਦਾ ਟੱਬਰ ਦਾ ਜੀ ਆ ਪੁੱਤ, ਅਹਿਸਾਨ ਨਹੀਂ ਮੰਨੀਦਾ ਹੁੰਦਾ, ਕੋਈ ਗੱਲ ਨਹੀਂ।
ਆਂਟੀ ਜੀ, ਤੁਸੀਂ ਕਿੰਨੇ ਚੰਗੇ ਹੋ ਨਾ, ਮੈਂ ਤਾਂ ਰੱਬ ਦਾ ਇਹੀ ਸ਼ੁਕਰ ਮਨਾਉਂਦੀ ਆ ਕਿ ਮੇਰੀ ਮਾਲਕਣ ਇੰਨੀ ਚੰਗੀ ਹੈ ਤੇ ਮੇਰਾ ਇੰਨਾ ਧਿਆਨ ਰੱਖਦੀ ਆ।
ਨਾ ਨਾ ਧੀਏ, ਅਮੀਰੀ ਗਰੀਬੀ ਤਾਂ ਬੰਦੇ ਤੇ ਆਉਂਦੀ ਰਹਿੰਦੀ ਐ, ਚੰਗੇ ਮਾੜੇ ਦਿਨ ਵੀ ਆਉਂਦੇ ਰਹਿੰਦੇ ਆ। ਉਹ ਸਿਆਣੇ ਕਹਿੰਦੇ ਨਹੀਂ ਵੀ ਕਦੀ ਗੱਫੇ ਕਦੀ ਧੱਫੇ, ਦਿਲ ਨਹੀਂ ਥੋੜਾ ਕਰੀਦਾ ਹੁੰਦਾ। ਵਾਹਿਗੁਰੂ ਸਾਰਿਆਂ ਦੇ ਨਾਲ ਐ।
ਹਾਂਜੀ ਆਂਟੀ ਜੀ, ਇਹ ਤਾਂ ਤੁਸੀਂ ਸਹੀ ਕਹਿ ਰਹੇ ਹੋ।
ਕੋਈ ਨਹੀਂ ਧੀਏ, ਅਸੀਂ ਵੀ ਬਥੇਰੀ ਗਰੀਬੀ ਦੇਖੀ ਆ। ਜਦੋਂ ਅਨਮੋਲ ਤੇ ਟੋਨੀ ਦੇ ਡੈਡੀ ਦੀ ਡੈਥ ਹੋ ਗਈ ਸੀ, ਬਹੁਤ ਧੱਕੇ ਖਾਦੇ ਮੈਂ ਵੀ, ਬਹੁਤ ਔਖੇ ਹੋ ਕੇ ਨਿਆਣੇ ਪੜ੍ਹਾਏ ਮੈਂ ਆਪਣੇ, ਹੁਣ ਨੌਕਰੀਆਂ ਤੇ ਲਾਏ ਆ, ਹੁਣ ਮਸਾਂ ਹੀ ਸੁੱਖ ਦਾ ਸਾਹ ਆਇਆ। ਹੁਣ ਜਲ ਜਣੀ ਸਿਹਤ ਨਹੀਂ ਠੀਕ ਰਹਿੰਦੀ, ਬਸ ਉਸ ਰੱਬ ਤੇ ਭਰੋਸਾ ਰੱਖ, ਤੇਰੇ ਵੀ ਚੰਗੇ ਦਿਨ ਆਵਣਗੇ।
ਹਾਂਜੀ ਆਂਟੀ ਜੀ, ਜਿਨ੍ਹਾਂ ਨੇ ਨਾ ਗਰੀਬੀ ਪਿੰਡੇ ਤੇ ਹੰਢਾਈ ਹੋਵੇ, ਉਹੀ ਗਰੀਬੀ ਦਾ ਮਤਲਬ ਸਮਝ ਸਕਦੇ ਨੇ।
ਹਾਂ ਧੀਏ, ਤੂੰ ਸਹੀ ਕਿਹਾ। ਦੇਖ ਲੈ, ਮੈਂ ਆਪਣੇ ਪੁੱਤਾਂ ਨੂੰ ਕਿੰਨੀ ਔਖੀ ਹੋ ਕੇ ਪੜ੍ਹਾਇਆ ਲਿਖਾਇਆ, ਆਪਣੇ ਪੈਰਾਂ ਤੇ ਖੜੇ ਹੋਏ। ਹੁਣ ਤਾਂ ਮੈਨੂੰ ਬਸ ਇਹੀ ਆ ਵੀ ਇਹਨਾਂ ਵਾਸਤੇ ਕੁੜੀਆਂ ਚੰਗੀਆਂ ਮਿਲ ਜਾਣ, ਇਹਨਾਂ ਦੀਆਂ ਜੀਵਨ ਸਾਥੀ ਵਧੀਆ ਹੋਵੇ, ਜਿਹੜਾ ਮੇਰੇ ਘਰ ਨੂੰ ਸਵਰਗ ਬਣਾ ਦੇਣ। ਹੋਰ ਮੈਨੂੰ ਕੋਈ ਸੋਚ ਨਹੀਂ, ਬਸ ਪੋਤੇ ਪੋਤਿਆਂ ਦਾ ਮੂੰਹ ਦੇਖ ਲਵਾਂ ਪੁੱਤ, ਹੋਰ ਤਾਂ ਸਾਨੂੰ ਕੀ ਚਾਹੀਦਾ। ਇੱਕ ਮੇਰੀ ਸਿਹਤ ਠੀਕ ਰਹੇ, ਹਨਾ।
ਹਾਂਜੀ ਇਹ ਤਾਂ ਹੈ।
ਕੀ ਹੋਇਆ ਪੁੱਤ? ਜੇ ਸਿਹਤ ਨਹੀਂ ਠੀਕ ਹੈਗੀ ਤੂੰ ਕੰਮ ਨੂੰ ਰਹਿਣ ਦੇ, ਮੈਂ ਔਖੀ ਸੌਖੀ ਆਪੇ ਕਰ ਲੈਨੀ ਆ।
ਨਾ ਨਾ ਆਂਟੀ ਜੀ, ਮੈਂ ਕੰਮ ਕਰ ਲੈਂਦੀ ਹਾਂ ਜਾ ਕੇ।
ਚੱਲ ਕਰ ਲੈ ਪੁੱਤ। ਲੈ ਦੇਖ ਲੈ, ਕੁੜੀ ਕਿੰਨੀ ਸਿਆਣੀ ਆ, ਬਿਮਾਰ ਬਿਮਾਰ ਵੀ ਕੰਮ ਕਰਨ ਆ ਗਈ। ਸੱਚੀ ਐਦਾਂ ਦੇ ਧੀਆਂ ਪੁੱਤ ਤਾਂ ਘਰ ਘਰ ਜੰਮਣ। ਹੈਂ, ਮੈਨੂੰ ਕਹਿੰਦੀ ਆਂਟੀ ਤੂੰ ਰਹਿਣ ਦੇ, ਮੈਂ ਕੰਮ ਕਰ ਲੈਨੀ ਆ, ਪਰ ਹੈਗੀ ਤਾਂ ਵਿਚਾਰੀ ਬਿਮਾਰ ਹੀ ਆ। ਚੱਲ ਕੋਈ ਨਹੀਂ, ਕੰਮ ਕੁੰਮ ਕਰ ਲਵੇ, ਮੈਨੂੰ ਥੋੜ੍ਹੇ ਜਿਹੇ ਪੈਸੇ ਹੋਰ ਦਿੰਨੀ ਆ, ਦਵਾਈ ਲੈ ਆਊਗੀ ਜਾ ਕੇ ਡਾਕਟਰ ਕੋਲੋਂ। ਹੋਰ ਉੱਥੇ ਗਰੀਬ ਬੰਦਿਆਂ ਨੂੰ ਕੀ ਹੁੰਦਾ, ਜਿੱਦਾਂ ਇਹ ਸਹਾਰਾ ਤੱਕਦੀ ਫਿਰਦੀ ਆ ਵਿਚਾਰੀ ਗਰੀਬਣੀ। ਅਸੀਂ ਵੀ ਤਾਂ ਔਖਾ ਸੌਖਾ ਟਾਈਮ ਕੱਢਿਆ ਹੀ ਆ। ਮੈਂ ਵੀ ਅਨਮੋਲ ਹੁਣਾਂ ਦੇ ਡੈਡੀ ਦੇ ਮਰਨ ਤੋਂ ਬਾਅਦ ਏਦਾਂ ਹੀ ਸੀ ਵੀ ਕੋਈ ਬੰਦਾ ਮੇਰਾ ਦੁੱਖ ਸੁਣੇ, ਕੋਈ ਭੈਣ ਮੇਰੀ ਮਦਦ ਕਰੇ। ਚਲੋ ਮੇਰੇ ਦੋਨੇ ਜਵਾਕ ਵਧੀਆ ਨਿਕਲੇ, ਮੇਰੀ ਗਰੀਬੀ ਚੱਕ ਦਿੱਤੀ। ਕਹਿੰਦੇ ਨਹੀਂ ਹੁੰਦੇ, ਜੰਮੇ ਪੁੱਤ ਪਿਆ ਦਲਿੱਦਰ, ਉੱਠੇ ਪੁੱਤ ਗਿਆ ਦਲਿੱਦਰ। ਸੱਚੀ ਮੇਰੇ ਤਾਂ ਦੋਨੇ ਪੁੱਤਾਂ ਨੇ ਮੇਰਾ ਦਲਿੱਦਰ ਤੇ ਗਰੀਬੀ ਚੱਕ ਦਿੱਤੀ। ਇਹੋ ਜਿਹੇ ਪੁੱਤ ਤਾਂ ਘਰ ਘਰ ਜੰਮਣ। ਵਾਹਿਗੁਰੂ ਮੇਰੀ ਵੀ ਉਮਰ ਲਾ ਦੇ ਟੋਨੀ ਤੇ ਅਨਮੋਲ ਨੂੰ। ਹੈਂ, ਕੁਆਰੀ ਕੁੜੀ ਨੂੰ ਉਲਟੀਆਂ, ਸੁੱਖ ਤਾਂ ਹੈ, ਪੁੱਛਾਂ ਜਾ ਕੇ।
ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੀ।
ਕਿਉਂ, ਕੀ ਹੋਇਆ ਕੁੜੇ? ਕੌਣ ਹੈ ਮੁੰਡਾ? ਤੇਰੀ ਮਰਜ਼ੀ ਨਾਲ ਸਭ ਕੁਝ ਹੋਇਆ? ਦੱਸ ਕਿਹੜੀ ਗਲਤੀ?
ਮੇਰੇ ਤੋਂ ਆਂਟੀ ਬਹੁਤ ਵੱਡੀ ਗਲਤੀ ਹੋ ਗਈ, ਮੈਂ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੀ।
ਗਲਤੀ? ਕੁੜੇ ਕਿਹੜੀ ਗਲਤੀ? ਨਾਲੇ ਤੂੰ ਰੋਈ ਕਿਉਂ ਜਾਨੀ ਐ? ਮੇਰੀ ਗੱਲ ਸੁਣ, ਇਹ ਸਭ ਕੁਝ ਤੇਰੀ ਮਰਜ਼ੀ ਨਾਲ ਹੋਇਆ?
ਆਂਟੀ ਜੀ, ਜੇ ਕੋਈ ਮੁੰਡਾ ਕਿਸੇ ਕੁੜੀ ਨਾਲ ਗਲਤ ਕਰੇ ਤੇ ਉਹ ਕੁੜੀ ਉਹਦੀ ਮਾਂ ਨੂੰ ਦੱਸ ਦੇ, ਤੇ ਉਹਦੀ ਮਾਂ ਨੂੰ ਕੀ ਕਰਨਾ ਚਾਹੀਦਾ ਫਿਰ?
ਮੈਨੂੰ ਉਹਦੀ ਮਾਂ ਦਾ ਤਾਂ ਪਤਾ ਨਹੀਂ ਵੀ ਉਹ ਕੀ ਕਰਦੀ ਮੁੰਡੇ ਨਾਲ ਕੀ ਨਹੀਂ, ਪਰ ਜੇ ਉਹਦੇ ਥਾਂ ਮੇਰਾ ਜਵਾਕ ਹੁੰਦਾ ਨਾ, ਮੈਂ ਧੱਕੇ ਦੇ ਕੇ ਬਾਹਰ ਕੱਢਦੀ।
ਜੇ ਆਂਟੀ ਜੀ ਉਹ ਸੱਚੀ ਤੁਹਾਡਾ ਮੁੰਡਾ ਹੋਇਆ ਫੇਰ?
ਹੈਂ, ਮੇਰਾ ਮੁੰਡਾ? ਇਹ ਤੂੰ ਕੀ ਕਹਿੰਨੀ ਆ?
ਹਾਂਜੀ ਆਂਟੀ ਜੀ, ਇਹ ਸਭ ਕੁਝ ਅਨਮੋਲ ਨੇ ਕੀਤਾ ਤੇ ਮੈਂ ਅਨਮੋਲ ਦੇ ਪਿਆਰ ਦੇ ਜਾਲ 'ਚ ਫਸ ਗਈ ਸੀ।
ਹੈਂ, ਮੇਰਾ ਅਨਮੋਲ? ਤੂੰ ਝੂਠ ਤਾਂ ਨਹੀਂ ਬੋਲਦੀ? ਦੇਖ ਲੈ, ਜੇ ਤੇਰੀ ਗੱਲ ਝੂਠੀ ਹੋਈ ਨਾ, ਮੈਂ ਤੇਰਾ ਜਲੂਸ ਬਹੁਤ ਕੱਢੂੰਗੀ। ਪਰ ਮੇਰਾ ਅਨਮੋਲ ਐਦਾਂ ਨਹੀਂ ਕਰ ਸਕਦਾ, ਮੈਨੂੰ ਉਹਦੇ ਤੇ ਪੂਰਾ ਯਕੀਨ ਹੈ।
ਆਂਟੀ ਜੀ, ਮੈਂ ਝੂਠ ਬੋਲ ਕੇ ਕੀ ਲੈਣਾ? ਨਾਲੇ ਤੁਹਾਨੂੰ ਵੀ ਮੇਰਾ ਪਤਾ, ਮੈਂ ਤੁਹਾਨੂੰ ਕਦੇ ਝੂਠ ਨਹੀਂ ਬੋਲਦੀ। ਹੁਣ
ਦੇਖ ਲੈ ਕੁੜੀਏ, ਝੂਠ ਤਾਂ ਨਹੀਂ ਬੋਲਦੀ ਤੂੰ?
ਨਹੀਂ ਆਂਟੀ ਜੀ, ਪਰ ਹੁਣ ਮੈਨੂੰ ਕੌਣ ਅਪਣਾਊਗਾ? ਮੈਂ ਆਪਣੀ ਮਾਂ ਨੂੰ ਕੀ ਮੂੰਹ ਦਿਖਾਊਂਗੀ?
ਅਨਮੋਲ, ਅਨਮੋਲ ਨੂੰ ਐਡੀ ਵੱਡੀ ਗਲਤੀ ਕੀਤੀ ਅਨਮੋਲ ਨੇ। ਅਨਮੋਲ, ਅਨਮੋਲ!
ਹਾਂਜੀ ਮਾਤਾ, ਕੀ ਹੋ ਗਿਆ?
ਕੀ ਹੋ ਗਿਆ? ਤੂੰ ਮੇਰੇ ਤੋਂ ਪੁੱਛਦਾ? ਇਹ ਕੁੜੀ ਨੂੰ ਪੁੱਛ ਤੂੰ ਕੀ ਕੀਤਾ।
ਮੈਂ ਕੀ ਕੀਤਾ ਮਾਂ? ਦੱਸੋ ਤਾਂ ਸਹੀ ਕੀ ਹੋਇਆ?
ਤੂੰ ਇਹਨੂੰ ਗਰੀਬ ਦੀ ਧੀ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ, ਤੂੰ ਮੇਰੇ ਤੋਂ ਪੁੱਛਦਾ ਕੀ? ਮਾਂ ਬਣਨ ਵਾਲੀ ਐ ਮਾਂ।
ਹੈਂ? ਮੈਂ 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 ਕੁਛ ਨਹੀਂ ਕੀਤਾ।
ਮੈਂ ਮੈਂ ਕੀ ਕਰਦਾ ਅਨਮੋਲ? ਜੇ ਝੂਠ ਨਹੀਂ ਬੋਲਦਾ ਤਾਂ ਤੂੰ ਸਹੁੰ ਖਾ ਆਪਣੀ ਮਾਂ ਦੀ।
ਮਾਂ,
ਗੰਦੀਏ ਔਲਾਦੇ, ਇਸ ਕਰਕੇ ਤੈਨੂੰ ਮੈਂ ਪਾਲਿਆ ਸੀ, ਪੜ੍ਹਾਇਆ ਸੀ, ਲਿਖਾਇਆ ਸੀ। ਮੈਨੂੰ ਸਾਰੇ ਪਿੰਡ ਤੋਂ ਮੂੰਹ ਦਿਖਾਉਣ ਜੋਗੀ ਨਹੀਂ ਛੱਡਿਆ। ਕੌਣ ਅਪਣਾਊਗਾ ਇਹਨੂੰ? ਦੱਸ, ਕੌਣ ਅਪਣਾਊਗਾ ਇਹਨੂੰ?
ਕੀ ਹੋ ਕੀ ਹੋ ਗਿਆ ਮਾਤਾ, ਰੌਲਾ ਪਾਈ ਜਾਂਦੇ ਹੋ?
ਮੈਨੂੰ ਕਿਉਂ ਪੁੱਛਦਾ? ਆਪਣੇ ਭਰਾ ਨੂੰ ਪੁੱਛ ਕੀ ਹੋਇਆ।
ਦੱਸ ਅਨਮੋਲ, ਕੀ ਹੋਇਆ?
ਟੋਨੀ ਪੁੱਤ, ਇਹ ਗਰੀਬ ਦੀ ਧੀ ਨਾਲ ਇਸ ਕੁੱਤੇ ਨੇ ਗਲਤ ਕੰਮ ਕੀਤਾ, ਇਹਨੂੰ ਮੂੰਹ ਦਿਖਾਉਣ ਜੋਗੀ ਨਹੀਂ ਛੱਡਿਆ। ਕੌਣ ਅਪਣਾਊਗਾ ਇਹਨੂੰ? ਮਾਂ ਬਣਨ ਵਾਲੀ ਆਏ।
ਹੈਂ ਓਏ, ਆ ਕੀ ਕੀਤਾ ਤੂੰ? ਨਾ ਤੂੰ ਕੁੜੀਏ ਸਹਿਮਤ ਸੀ ਇਹਦੇ ਨਾਲ?
ਨਾ ਟੋਨੀ ਪੁੱਤ, ਇਹਨੂੰ ਕੀ ਪੁੱਛਦਾ? ਇਹ ਤਾਂ ਗਰੀਬ ਦੀ ਧੀ ਐ, ਉੱਪਰੋਂ ਨਿਆਣੀ ਉਮਰ, ਨਾਲੇ ਕੁੜੀ ਤਾਂ ਹੈਗੀ ਮਿੱਟੀ ਦੀ ਮੁੱਠ ਐ, ਬੰਦਾ ਜਿਵੇਂ ਮਰਜ਼ੀ ਭੋਰ ਲਵੇ। ਇਹ ਵਿਚਾਰੀ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ ਨਹੀਂ ਰਹੀ। ਦੱਸ ਕੌਣ ਵਿਆਹ ਕਰਵਾਊਗਾ ਇਹਦੇ ਨਾਲ?
ਵੀਰ ਜੀ, ਮੈਂ ਮੰਨਦੀ ਹਾਂ ਮੇਰੀ ਵੀ ਨਾਲ ਗਲਤੀ ਆ, ਪਰ ਮੈਂ ਅਨਮੋਲ ਨੂੰ ਬਹੁਤ ਸਮਝਾਇਆ। ਮੈਂ ਸਿਰਫ ਪਿਆਰ ਕਰਕੇ ਉਹਨੂੰ ਹਾਂ ਕਰ ਬੈਠੀ, ਪਰ ਇਹ ਗਲਤ ਕੰਮਾਂ ਲਈ ਨਹੀਂ ਸੀ ਮੈਂ ਉਹਨੂੰ ਕਿਹਾ, ਪਰ ਉਹਨੇ ਮੇਰੀ ਇੱਕ ਨਹੀਂ ਸੁਣੀ ਹੈਗੀ।
ਕਿਉਂ ਓਏ, ਬੋਲ ਹੁਣ, ਡੁੰਨ ਬੱਟਾ ਬਣਿਆ ਖੜਾ। ਦੱਸ ਇਹ ਕਿਹਨੂੰ ਮੂੰਹ ਦਿਖਾਊਗੀ? ਇਹਦੇ ਸਿਰ ਤੇ ਹੈਗਾ ਕੋਈ? ਬੋਲ ਹੁਣ।
ਜੇ ਮੇਰੇ ਧੀ ਨਹੀਂ, ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਇਹਦਾ ਦੁੱਖ ਨਹੀਂ ਕੋਈ। ਧੀਏ, ਮੈਂ ਤੇਰੇ ਨਾਲ ਐ, ਤੂੰ ਫਿਕਰ ਨਾ ਕਰ। ਚੱਲ ਕੁੱਤੇ, ਨਿਕਲ ਬਾਹਰ ਇੱਥੋਂ, ਨਿਕਲ ਬਾਹਰ।
ਮਾਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਦਾ।
ਇਹੋ ਜਿਹੇ ਕੰਮ ਦੀ ਕਾਦੀ ਮਾਫੀ? ਤੈਨੂੰ ਮਾਫੀ ਮੰਗਦੇ ਨੂੰ ਸ਼ਰਮ ਨਹੀਂ ਆਈ? ਇੱਕ ਲਫ਼ਜ਼ ਨਾ ਬੋਲ। ਮੈਂ ਤਾਂ ਤੇਰੇ ਲਈ ਉਦਣੇ ਮਰ ਗਈ ਸੀ ਜਿੱਦੇ ਤੂੰ ਇਸ ਕੁੜੀ ਦੀ ਇੱਜ਼ਤ ਲੁੱਟੀ ਸੀ। ਤੈਨੂੰ ਆਪਣੀ ਮਾਂ ਦੀ ਇੱਜ਼ਤ ਦਾ ਵੀ ਜਰਾ ਵੀ ਖਿਆਲ ਨਹੀਂ ਆਇਆ। ਸ਼ਰਮ ਕਰ ਲੈ, ਦਫਾ ਹੋ ਇੱਥੋਂ।
ਹੁਣ ਮੈਂ ਆਂਟੀ ਜੀ ਕਿੱਥੇ ਜਾਊਂਗੀ? ਮੇਰਾ ਕੀ ਬਣੂਗਾ ਹੁਣ?
ਤੂੰ ਫਿਕਰ ਨਾ ਕਰ ਧੀਏ, ਮੰਨਿਆ ਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਪਰ ਮੈਂ ਤੇਰੇ ਨਾਲ ਆ। ਤੇਰੇ ਵਾਸਤੇ ਮੈਂ ਮੁੰਡਾ ਲੱਭਾਂਗੀ, ਤੇਰਾ ਵਿਆਹ ਕਰਾਂਗੀ। ਇਹਨੇ ਜੋ ਖੇਹ ਪਾਉਣੀ ਸੀ ਸਾਡੇ ਸਿਰ ਪਾਤੀ, ਇਹਨੂੰ ਤਾਂ ਸ਼ਰਮ ਹੈ ਨਹੀਂ, ਪਰ ਮੈਨੂੰ ਤੇਰੀ ਇੱਜ਼ਤ ਦਾ ਖਿਆਲ ਹੈ। ਤੂੰ ਨਾ ਫਿਕਰ ਕਰ, ਮੈਂ ਤੇਰੀ ਮਾਂ ਨਾਲ ਗੱਲ ਕਰੂੰਗੀ।
ਦੂਰ ਹੋ ਜਾਓਗੇ ਇੱਥੋਂ, ਮੁੜ ਕੇ ਨਾ ਦਿਖੀ।
ਲੋਕੀ ਪੁੱਤਾਂ ਵਾਸਤੇ ਅਰਦਾਸਾਂ ਕਰਦੇ ਨੇ, ਪਰ ਇਹੋ ਜਿਹੇ ਪੁੱਤਾਂ ਨੂੰ ਕੀ ਕਰਨਾ ਜਿਹੜੀਆਂ ਗਰੀਬ ਦੀਆਂ ਤੇ ਬਗਾਨੀਆਂ ਧੀਆਂ ਦੀ ਇੱਜ਼ਤਾਂ ਨੂੰ ਹੱਥ ਪਾਉਣ। ਇਸੇ ਕਰਕੇ ਤਾਂ ਕਹਿੰਦੇ ਨੇ ਫਿਰ ਰੱਬਾ ਇੱਕ ਧੀ ਜ਼ਰੂਰ ਦੇਈਂ।
ਕੋਈ ਨਾ ਮਾਂ, ਤੂੰ ਫਿਕਰ ਨਾ ਕਰ, ਤੇਰਾ ਦੂਜਾ ਪੁੱਤ ਹੈਗਾ ਨਾ, ਜ਼ਰੂਰੀ ਨਹੀਂ ਹੁੰਦਾ ਵੀ ਦੂਜੀ ਔਲਾਦ ਵੀ ਗੰਦੀ ਨਿਕਲੇ। ਚੱਲ ਭੈਣੇ, ਤੂੰ ਫਿਕਰ ਨਾ ਕਰ, ਅਸੀਂ ਤੇਰੀ ਮਾਂ ਨਾਲ ਗੱਲ ਕਰਾਂਗੇ ਤੇ ਨਾਲੇ ਤੇਰੇ ਤੇ ਕੋਈ ਆਂਚ ਨਹੀਂ ਆਉਣ ਦਿੰਦੇ।
ਹਾਂ ਪੁੱਤ, ਤੂੰ ਜਾ, ਅਸੀਂ ਤੇਰੀ ਮਾਂ ਨਾਲ ਗੱਲ ਕਰਨ ਆਉਨੇ ਆ, ਤੂੰ ਫਿਕਰ ਨਾ ਕਰੀ, ਠੀਕ ਹੈ? ਅਸੀਂ ਦੋਵੇਂ ਤੇਰੇ ਨਾਲ ਐ। ਤੂੰ ਤੂੰ ਹੁਣ ਵੀ ਸ਼ਰਮ ਕਰ ਲੈ, ਸਾਡੀਆਂ ਨਜ਼ਰਾਂ ਤੋਂ ਦੂਰ ਹੋ ਜਾ। ਅਨਮੋਲ, ਮੈਂ ਤੈਨੂੰ ਪੜ੍ਹਾਇਆ ਲਿਖਾਇਆ ਪਾਲਿਆ, ਮੈਨੂੰ ਇਹ ਨਹੀਂ ਸੀ ਉਮੀਦ ਐਡਾ ਚੰਦ ਚੜਾਏਗਾ। ਤੈਨੂੰ ਜਮਾ ਸ਼ਰਮ ਨਹੀਂ ਆਈ? ਹੋ ਤੂੰ ਸਾਡੀ ਇੱਜ਼ਤ ਦਾ ਕੀ ਖਿਆਲ ਕਰਨਾ ਹੈ? ਤੂੰ ਤਾਂ ਗਰੀਬ ਦੀ ਇੱਜ਼ਤ ਦਾ ਖਿਆਲ ਨਹੀਂ ਕੀਤਾ ਜਿਹੜੀ ਸਾਡੇ ਘਰ ਮਿਹਨਤ ਮਜ਼ਦੂਰੀ ਕਰਕੇ ਖਾਣ ਆਉਂਦੀ ਸੀ, ਕੰਮ ਕਰਦੀ ਸੀ। ਤੂੰ ਤੂੰ ਮੇਰੀ ਔਲਾਦ ਨਹੀਂ, ਤੂੰ ਇੰਨਾ ਗੰਦਾ ਨਿਕਲੇਗਾ ਨਾ, ਮੈਂ ਕਦੀ ਸੋਚਿਆ ਵੀ ਨਹੀਂ ਸੀ, ਕਦੀ ਵੀ ਨਹੀਂ ਸੀ ਸੋਚਿਆ।
ਨਾ ਇੱਥੇ ਹੁਣ ਡੌਣ ਬੱਟਾ ਬਣਿਆ ਖੜਾ ਰਹੇਗਾ, ਨਿਕਲ ਜਾ ਇੱਥੋਂ।
ਚੱਲ ਪੁੱਤ ਤੂੰ ਵੀ, ਅਸੀਂ ਤੇਰੀ ਮਾਂ ਕੋਲ ਆਉਨੇ ਆ, ਜਾ ਭੱਗ ਜਾ ਮੇਰੀ ਧੀ। ਹਾਏ ਰੱਬਾ, ਇਹ ਤਾਂ ਕਦੀ ਸੋਚਿਆ ਵੀ ਨਹੀਂ ਸੀ ਵੀ ਏਦਾਂ ਹੋਊਗੀ। ਟੋਨੀ ਪੁੱਤ, ਚੱਲ ਆਪਾਂ ਵੀ ਜਰੀਕ ਨੂੰ ਇਹਦੀ ਮਾਂ ਕੋਲ ਜਾ ਕੇ ਆਉਨੇ ਆ, ਗੱਲਬਾਤ ਤਾਂ ਕਰਨੀ ਐ।
ਸਹੀ ਗੱਲ ਆ ਮਾਂ, ਇਹਨੇ ਤਾਂ ਚੜਾਤਾ ਚੰਨ ਜਿਹੜਾ ਚੜਾਉਣਾ ਸੀ।
ਚੱਲ ਇਹ ਵੀ ਆਪਣੀ ਧੀ ਐ, ਕੁਛ ਨਾ ਕੁਛ ਤਾਂ ਹੀਲਾ ਵਸੀਲਾ ਕਰਨਾ ਪੈਣਾ।
ਤਾਂ ਜਾ ਮਾਂ, ਚੱਲੀਏ ਆਪਾਂ।